ਬਿਲਕੁਲ ਹੀ ਜਿੱਦਾਂ ਤੁਸੀਂ ਦੇਖਿਓ ਕਿ ਆਹ ਛੋਟੇ ਛੋਟੇ ਕੈਮਰੇ ਆ, ਗੋ ਥ੍ਰੀ ਐਸ ਤੇ ਗੋ ਅਲਟਰਾ। ਜਿੱਦਾਂ ਟੁੱਟਾ ਮੈਨੂੰ ਲੱਗਦਾ ਕੋਈ ਕੱਢ ਕੁੱਢ ਕੇ ਲੈ ਗਿਆ ਜਾਂ ਕਿਸੇ ਨੇ ਪੁੱਟ ਪੱਟ ਦਿੱਤਾ ਜਾਂ ਆਪਦਾ। ਆਹ ਦੋਵੇਂ ਪਾਸੇ ਤੁਸੀਂ ਦੇਖ ਸਕਦੇ ਆ ਕੈਮਰਾ, ਇੱਥੇ ਇਹਦਾ ਜਿੱਦਾਂ ਪ੍ਰੈਸ ਕਰਨ ਵਾਸਤੇ ਬਟਨ ਲੱਗਾ। ਡਿਸਕਾਊਂਟ ਤੇ ਆ ਚਾਲੀ ਯੂਰੋ ਤੋਂ ਆ ਤੇਈ ਯੂਰੋ ਦੀ ਆ, ਇੰਡੀਆ ਦੇ ਹਿਸਾਬ ਨਾਲ ਤੇਈ ਸੌ ਦੀ ਪਈ। ਆਪਾਂ ਆਖ ਦਿੰਦੇ ਵੀ ਪਤਾ ਨਹੀਂ ਗੋਰੇ ਹਰੇ ਇਕੱਲਾ ਮੀਟ ਹੀ ਖਾਈ ਤੁਰੀ ਜਾਂਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਆ ਜੀ ਸ਼ਹਿਰ, ਸ਼ਹਿਰ ਦਾ ਨਾਮ ਆ ਲੈਪਸਿਕ। ਇਹ ਜਿੱਦਾਂ ਸਾਨੂੰ ਨਾ ਸਾਡੇ ਨਾਲ ਦਾ ਸ਼ਹਿਰ ਪੈਂਦਾ, ਇਹ ਉੱਦਾਂ ਹੀ ਹੈ ਸ਼ਹਿਰ ਵੀ ਜਿੱਦਾਂ ਕਹਿ ਲਓ ਵੀ ਪੰਜਾਬ 'ਚ ਜਿੱਦਾਂ ਹਨਾ ਵੀ ਪਿੰਡੋਂ ਬਟਾਲਾ ਪੈਂਦਾ, ਤੇ ਇੱਥੇ ਸਾਨੂੰ ਸਾਡੇ ਪਿੰਡੋਂ ਇਹ ਲੈਪਸਿਕ ਸ਼ਹਿਰ ਪੈਂਦਾ। ਤਾਂ ਇੱਧਰ ਜਿੱਦਾਂ ਮਾਰਕੀਟਾਂ ਲੱਗੀਆਂ ਕ੍ਰਿਸਮਸ ਵਾਸਤੇ ਜਿੱਦਾਂ ਹਨਾ, ਤੇ ਜਿੱਦਾਂ ਉੱਦਾਂ ਦੀ ਡੈਕੋਰੇਸ਼ਨ ਜਿੱਦਾਂ ਇਹਨਾਂ ਨੇ ਕਰਤੀ ਆ ਕ੍ਰਿਸਮਸ ਵਾਲੀ। ਤੇ ਮੈਂ ਸੁਣਿਆ ਸੀ ਜਿੱਦਾਂ ਉਹ ਕਹਿੰਦੇ ਸੀ ਕਿ ਬਲੈਕ ਫਰਾਈਡੇ ਦੀਆਂ ਸੇਲਾਂ ਲੱਗਣੀਆਂ, ਤੇ ਮੈਂ ਇੱਕ ਨਾ ਮੇਰਾ ਇਰਾਦਾ ਸੀ ਕੈਮਰਾ ਲੈਣ ਦਾ, ਤੇ ਮੈਂ ਦੇਖਦੇ ਹਾਂ ਚਲੋ ਜੇ ਸ਼ਾਇਦ ਕੋਈ ਵਧੀਆ ਡਿਸਕਾਊਂਟ ਲੱਗਾ ਹੋਇਆ ਤੇ ਫਿਰ ਉਹ ਕੈਮਰਾ ਲੈਂਦੇ ਹਾਂ, ਤੇ ਹੋਰ ਦੇਖਦੇ ਹਾਂ ਝਾਤੀ ਮਾਰ ਕੇ ਹਨਾ, ਜੇ ਕੋਈ ਸ਼ਾਇਦ ਕੋਈ ਵਧੀਆ ਚੀਜ਼ਾਂ ਲੱਗੀਆਂ ਹੋਈਆਂ ਜਿੱਦਾਂ ਡਿਸਕਾਊਂਟ ਦੇ ਉੱਤੇ, ਤੇ ਵੇਖਦੇ ਹਾਂ ਕਿ ਬਲੈਕ ਫਰਾਈਡੇ ਸੱਚੀ ਕੋਈ ਚੀਜ਼ ਹੈਗੀ ਆ ਬਲੈਕ ਫਰਾਈਡੇ ਨਾਂ ਦੀ, ਕਿ ਜਾਂ ਬਸ ਗੱਲਾਂ ਦੇ ਵਿੱਚ ਹੀ ਆ ਹਨਾ। ਕਿ ਜਿੱਦਾਂ ਕਈ ਵਾਰ ਜਿੱਦਾਂ ਅਸੀਂ ਪਹਿਲਾਂ ਸੁਣਦੇ ਹੁੰਦੇ ਸੀ ਕਿ ਪਹਿਲਾਂ ਉਹਨਾਂ ਚੀਜ਼ਾਂ ਦਾ ਹੀ ਜਿੱਦਾਂ ਰੇਟ ਵਧਾ ਕੇ ਤੇ ਬਾਅਦ ਵਿੱਚ ਜਿੱਦਾਂ ਇਹ ਸਸਤੀਆਂ ਕਰ ਦਿੰਦੇ ਆ। ਤੇ ਵੇਖੋ ਕਿੱਦਾਂ ਦੇਖਦੇ ਆ, ਹੁਣ ਚੱਲਦੇ ਆ ਬਾਹਰ। ਓ ਵਾਹਿਗੁਰੂ ਕਿੰਨੀ ਠੰਡ ਆ, ਮੈਨੂੰ ਸਮਝ ਨਹੀਂ ਆਉਂਦੀ ਲੋਕੀ ਇੱਥੇ ਹਰ ਇੱਕ ਸਹੂਲਤ ਜਿੱਦਾਂ ਹਨਾ, ਹਰ ਇੱਕ ਸਹੂਲਤ ਇੱਥੇ ਹੈਗੀ ਆ, ਤੇ ਪਰ ਪਤਾ ਨਹੀਂ ਫਿਰ ਵੀ ਕਿਉਂ ਹਨਾ ਕਿ ਜਿੱਦਾਂ ਬਾਹਰ ਸੌਂਦੇ ਜਾਂ ਭੁੰਜੇ ਸੌਂਦੇ ਆ, ਪਤਾ ਨਹੀਂ ਕੀ ਸਿਸਟਮ ਆ ਉਹਦੇ। ਆਹ ਸਟੇਸ਼ਨ ਤੋਂ ਬਾਹਰ ਨਿਕਲਦੇ ਹੀ ਜਿੱਦਾਂ ਇੱਧਰੋਂ ਟਰੈਮਾਂ ਟਰੂਮਾਂ ਚੱਲਦੀਆਂ, ਜਿੱਦਾਂ ਹੋਰ ਪਾਸੇ ਜਾਣਾ ਤਾਂ ਆਪਣੀ ਹੋ ਗਈ ਆ ਗ੍ਰੀਨ। ਸਵੇਰ ਸਵੇਰ ਦਾ ਟਾਈਮ ਆ, ਭੀੜ ਤੁਸੀਂ ਚੈੱਕ ਕਰੋ ਵੀ ਵੱਡੇ ਸ਼ਹਿਰਾਂ 'ਚ ਕਿੱਦਾਂ ਹਨਾ। ਇੱਧਰੋਂ ਵੀ ਆ ਗਈ ਟਰੈਮ, ਇੱਧਰੋਂ ਵੀ ਆ ਗਈ, ਸਾਰੇ ਪਾਸੇ ਚੱਲ ਸੋ ਚੱਲ ਕੰਮ ਚੱਲਣ ਡਿਆ।
Haben doch
ਇਹ ਜਿਹੜਾ ਸ਼ਹਿਰ ਤਾਂ ਕਾਫੀ ਵੱਡਾ, ਪਰ ਜਿੱਦਾਂ ਜਦੋਂ ਕਈ ਵਾਰ ਵੱਡੇ ਸ਼ਹਿਰ ਜਾਈਏ, ਜਿੱਦਾਂ ਬਰਲਿਨ ਵਗੈਰਾ ਜਾਈਏ, ਤਾਂ ਉਹ ਜਿੱਦਾਂ ਇਹਨੂੰ ਕਹਿ ਦਿੰਦੇ, ਕਹਿੰਦੇ ਕਿ ਜਿਹੜਾ ਤੁਹਾਡਾ ਸ਼ਹਿਰ ਹੈ ਵੱਡਾ ਪਿੰਡ ਹੀ ਆ, ਇਹਨੂੰ ਸ਼ਹਿਰ ਵੀ ਨਹੀਂ ਗਿਣਦੇ ਉਹ। ਹਾਲਾਂਕਿ ਬਹੁਤ ਹੀ ਜਿੱਦਾਂ ਜ਼ਿਆਦਾ ਇਤਿਹਾਸਕ ਸ਼ਹਿਰ ਆ ਇਹ ਜਿਹੜਾ ਲੈਪਸਿਕ। ਆਹ ਜਿੱਦਾਂ ਤੰਬੂ ਗੱਡਿਆ ਕਿਸੇ ਨੇ, ਕੁਰਸੀ ਕਰਸੀ ਲਾਈ ਆ, ਤੇ ਔਖਾ ਹੀ ਆ।
ਇੰਨੀ ਠੰਡ ਦੇ ਵਿੱਚ ਪਤਾ ਨਹੀਂ ਕਿੱਦਾਂ ਕਰਦੇ ਆ। ਇੱਧਰ ਵੀ ਬਾਬਾ ਜੀ ਮੰਗਣ ਡਏ ਆ। ਆਹ ਜਿਹੜੀਆਂ ਮੰਗਣ ਮੁੰਗਣ ਵਾਲੀਆਂ ਚੀਜ਼ਾਂ ਇਹ ਨਾ ਪਿਛਲੇ ਕਈ ਸਾਲਾਂ ਦੇ ਵਿੱਚ ਵਧੀਆਂ, ਜਿੱਦਾਂ ਕੁਛ ਤਾਂ ਬਾਹਰੋਂ ਵਿਦੇਸ਼ੀ ਬਹੁਤ ਆਏ ਹਨਾ ਕਿ ਜਿਨ੍ਹਾਂ ਨੇ ਇਹਨਾਂ ਚੀਜ਼ਾਂ ਦਾ ਚਲਨ ਪਾਇਆ ਇੱਥੇ। ਇੱਥੇ ਲੋਕ ਮੰਗਦੇ ਆ ਜ਼ਰੂਰ ਬੀਰ ਬੂਰ ਵਾਸਤੇ, ਜਿੱਦਾਂ ਹਨਾ ਕੋਈ ਪੈਸਾ ਧੇਲਾ ਮੰਗ ਲਿਆ ਤੇ, ਪਰ ਉਹ ਸਰਕਾਰ ਤੋਂ ਜਿੱਦਾਂ ਕੋਈ ਪੈਸਾ ਨਹੀਂ ਲੈਂਦੇ। ਹਾਲਾਂਕਿ ਸਰਕਾਰ ਵੱਲੋਂ ਪੂਰੀਆਂ ਸਹੂਲਤਾਂ, ਸ਼ੈਲਟਰ ਹੋਮ ਸਾਰਾ ਕੁਛ ਹੈਗਾ ਹਨਾ, ਤੇ ਉਹ ਪਰ ਜਿੱਦਾਂ ਲੋਕੀ ਕਾਗਜ਼ ਕੂਗਜ਼ ਹੀ ਨਹੀਂ ਭਰਦੇ, ਉਹ ਲੈਂਦੇ ਨਹੀਂ ਜਿੱਦਾਂ ਸਹੂਲਤਾਂ ਨਾ ਉਹ ਚੀਜ਼ਾਂ ਦੀਆਂ। ਮੈਂ ਨਾ ਜਿੱਦਾਂ ਬੜੇ ਚਿਰ ਦਾ ਸੋਚਦਾ ਸੀ, ਮੇਰਾ ਇਰਾਦਾ ਸੀ ਕਿ ਇੱਕ ਕੈਮਰਾ ਲਿਆ ਜਾਵੇ, ਕਿ ਉੱਦਾਂ ਜਿੱਦਾਂ ਮੈਂ ਫੋਨ 'ਤੇ ਵੀਡੀਓ ਬਣਾਉਂਦਾ ਅਤੇ ਫੋਨ 'ਤੇ ਜਿੱਦਾਂ ਮੈਮਰੀ ਫੁੱਲ ਹੋ ਜਾਂਦੀ ਆ, ਫਿਰ ਕਈ ਵਾਰ ਵੀਡੀਓ ਬਣਾਉਂਦੇ ਹਾਂ ਆਪਾਂ ਅਤੇ ਕਈ ਵਾਰ ਵਿੱਚ ਕਾਲ ਆ ਜਾਂਦੀ ਆ ਅਤੇ ਜਾਂ ਫਿਰ ਬੈਟਰੀ ਵਗੈਰਾ ਲੋਅ ਹੋ ਜਾਂਦੀ ਫੋਨ ਦੀ ਹੈ ਨਾ। ਅਤੇ ਤਾਂ ਕਰਕੇ ਮੈਂ ਸੋਚਿਆ ਕਿ ਬੈਟਰ ਆ ਕਿ ਇੱਕ ਕੈਮਰਾ ਲਿਆ ਜਾਵੇ। ਅਤੇ ਮੈਂ ਦੇਖਣ ਡਿਆ ਸੀ ਕਾਫੀ ਦੇਰ ਦਾ ਕੈਮਰੇ, ਅਤੇ ਹੁਣ ਦੇਖਦੇ ਹਾਂ ਜੇ ਅੱਜ ਕੋਈ ਸ਼ਾਇਦ ਜੇ ਵਧੀਆ ਡਿਸਕਾਊਂਟ ਵਗੈਰਾ ਹੋਇਆ ਤਾਂ ਕੈਮਰਾ ਹੀ ਲੈ ਲੈਂਦੇ ਅੱਜ। ਆਹ ਜਿੱਦਾਂ ਕਈ ਐਂਟਰੀਆਂ, ਇਹ ਜਿੱਦਾਂ ਇੱਥੇ ਬਹੁਤ ਵੱਡਾ ਮੋਲ ਆ, ਇੱਧਰ ਵੀ ਇਹਨੂੰ ਐਂਟਰੀ ਆ, ਪਰ ਜਿਹੜੀ ਆਪਣੀ ਮਾਰਕੀਟ ਆ ਆਪਾਂ ਜਾਣਾ ਉੱਥੇ ਮੀਡੀਆ ਮਾਰਕੀਟ ਕਹਿੰਦੇ ਉਹਨੂੰ, ਜਿੱਥੇ ਸਾਰੀਆਂ ਚੀਜ਼ਾਂ ਦੀਆਂ ਕੈਮਰੇ, ਫੋਨ ਫਾਨ ਵਗੈਰਾ, ਤੇ ਉਹਦੀ ਐਂਟਰੀ ਅੱਗੇ ਆ, ਤੇ ਅੱਗੇ ਐਂਟਰ ਹੁੰਦੇ ਆਪਾਂ। ਲੋਕਾਂ ਜਿਨ੍ਹਾਂ ਨੇ ਸ਼ਾਪਿੰਗ ਕਰਨੀ ਟਾਈਮ ਨਾਲ ਆ ਕੇ, ਦਸ ਵਜੇ ਦੁਕਾਨਾਂ ਖੁੱਲ੍ਹੀਆਂ, ਲੋਕੀ ਆਪੋ ਆਪਣਾ ਕੰਮ ਨਿਬੇੜ ਕੇ ਤੇ ਚੱਲ ਵੀ ਚੱਲੇ ਆ। ਆਹ ਇੱਕ ਜਿੱਦਾਂ ਹੋਰ ਆ ਇੱਥੋਂ ਐਂਟਰੀ ਇਹਦੀ, ਇਹ ਵੀ ਐਂਟਰੀ ਆ। ਆਹ ਉੱਪਰ ਪੁਲ ਬਣਿਆ, ਗੱਡੀਆਂ ਦੀ ਪਾਰਕਿੰਗ ਆ ਉੱਪਰ ਇਹਦੇ ਨਾ, ਡਬਲ ਸਟੋਰੀ ਏ। ਮੈਂ ਤਾਂ ਗੌਲਿਆ ਨਹੀਂ, ਠੰਡ ਵਾਹਵਾ ਸੀ ਅੱਜ ਤੇ ਹੱਥ ਬਾਹਰ ਜਿੱਦਾਂ ਵੀਡੀਓ ਬਣਾਉਂਦੇ ਆ ਠੰਡ ਆ। ਜੈਕਟ ਜੁਕਟ ਤੇ ਠੀਕ ਆ, ਪਰ ਉੱਦਾਂ ਜਿੱਦਾਂ ਹੱਥ ਹੁੱਥ ਵਾਹਵਾ ਠਰਨ ਡਏ ਆ, ਧੌਣ ਨੂੰ ਜਿੱਦਾਂ ਚੜ੍ਹਨ ਡਿਆ। ਇੱਥੋਂ ਵੀ ਜਿੱਪ ਖੋਲ੍ਹਣੀ ਪੈਂਦੀ ਆ ਕਿਉਂਕਿ ਮਾਈਕ ਲੱਗਾ। ਕਿੱਡੀ ਸੋਹਣੀ ਬਿਲਡਿੰਗ ਆ। ਤੇ ਇੱਥੋਂ ਹੁਣ ਆ ਜਾਣੀ ਆਪਣੀ ਐਂਟਰੀ। ਆਹ ਇੱਧਰ ਆ ਗਿਆ ਨਿਊ ਯਾਰਕਰ, ਤੇ ਇੱਥੋਂ ਇਹਦੀ ਜਿੱਦਾਂ ਹੁਣ ਆ ਜਾਣੀ ਐਂਟਰੀ। ਕਾਫੀ ਐਂਟਰੀਆਂ ਇਸ ਮਾਲ ਨੂੰ, ਕਾਫੀ ਵੱਡਾ ਜ਼ਿਆਦਾ ਮਾਲ ਆ। ਆਹ ਜਿੱਦਾਂ ਆ ਗਈਆਂ ਦੁਕਾਨਾਂ ਕੱਪੜੇ ਕੁੱਪੜੇ ਵਾਲੀਆਂ। ਆਪਾਂ ਚੱਲਦੇ ਮੀਡੀਆ ਮਾਰਕੀਟ ਦੇ ਵਿੱਚ ਤੇ ਵੇਖਦੇ ਹਾਂ ਕੈਮਰਾ ਜਾਂ ਫੋਨ ਫਾਨ ਦੇਖਦੇ ਹਾਂ। ਆਹ ਤੁਸੀਂ ਦੇਖ ਸਕਦੇ ਹੋ ਕਿੱਡਾ ਵੱਡਾ ਕਰਕੇ ਲਿਖਿਆ ਮੀਡੀਆ ਮਾਰਕੀਟ। ਇਹ ਆਪਣੀ ਮਾਰਕੀਟ ਜਿੱਥੇ ਆਪਾਂ ਚੱਲੇ ਹਾਂ। ਪੰਜਾਸੀ ਇੰਚ ਦਾ ਟੀ ਵੀ ਲੱਗਾ, ਬਹੁਤ ਹੀ ਜਿੱਦਾਂ ਵੱਡਾ ਟੀ ਵੀ ਆ। ਉੱਨੀ ਸੌ ਯੂਰੋ ਦਾ, ਛੱਬੀ ਸੌ ਸਤਾਈ ਸੌ ਤੋਂ ਕੱਟ ਕੇ ਲੱਗਾ ਇੱਕ ਲੱਖ ਨੱਬੇ ਹਜ਼ਾਰ ਦਾ। ਇੱਧਰ ਆ ਗਏ ਜੀ ਨਵੇਂ ਆਈਫੋਨ।
ਇਹ ਤਾਂ ਚੁੱਕਿਆ ਹੀ ਨਹੀਂ ਜਾਣ ਡਿਆ ਤੇ ਮੈਂ ਡਰਨ ਡਿਆ, ਮੈਂ ਕਿਹਾ ਕਿਤੇ ਬੋਲਣ ਹੀ ਨਾ ਲੱਗ ਜੇ। ਆਈਫੋਨ ਏਅਰ ਆਹ ਸਤਾਰਾਂ ਪ੍ਰੋ, ਪ੍ਰੋ ਮੈਕਸ ਕਿਸੇ ਨੇ ਇੱਥੋਂ ਅੱਜ ਦਾ ਟੁੱਟਾ ਮੈਨੂੰ ਲੱਗਦਾ, ਕੋਈ ਕੱਢ ਕੁੱਢ ਕੇ ਲੈ ਗਿਆ ਜਾਂ ਕਿਸੇ ਨੇ ਪੁੱਟ ਪੱਟ ਦਿੱਤਾ ਜਾਂ ਆਪਦਾ। ਅੱਗੇ ਤਾਂ ਨਿਕਲ ਆਉਂਦੇ ਹੁੰਦੇ ਸੀ, ਹੁਣ ਪਤਾ ਨਹੀਂ ਨਿਕਲਣੇ ਨਹੀਂ ਡੇ, ਪਤਾ ਨਹੀਂ ਕਿੱਦਾਂ ਨਿਕਲਦੇ ਨੁਕਲਦੇ ਜਾਂ ਕੀ ਹਿਸਾਬ ਕਿਤਾਬ ਇਹਦਾ। ਉੱਧਰ ਜਿੱਦਾਂ ਸਮਾਰਟਫੋਨ ਵਾਲਾ ਸੈਕਸ਼ਨ ਆ ਅਤੇ ਇੱਧਰ ਜਿੱਦਾਂ ਆ ਗਏ ਕੈਮਰੇ। ਇੱਥੋਂ ਹੁਣ ਦੇਖਦੇ ਹਾਂ ਆਪਾਂ ਕੈਮਰਾ। ਆ ਇੱਧਰ ਗਿੰਬਲ ਗੁੰਬਲ ਆ ਗਈਆਂ ਡੀ ਜੇ ਆਈ ਦੀਆਂ। ਆਹ ਰੋਡ ਦੇ ਮਾਈਕ, ਰੋਡ ਕਹਿੰਦੇ ਕਿ ਪਤਾ ਨਹੀਂ ਰੋਡੇ ਕਹਿੰਦੇ ਆ। ਆਹ ਇੱਕ ਸੌ ਸੱਤਰਾਂ ਤੋਂ ਇੱਕ ਸੌ ਪੈਂਤੀਆਂ ਦੀ ਲੱਗੀ ਆ ਜਿਹੜੀ ਗਿੰਬਲ। ਰੇਟ ਤਾਂ ਮੈਨੂੰ ਲੱਗਦਾ ਸੱਚੀ ਸਸਤਾ ਕੀਤਾ ਇਹਨਾਂ ਨੇ। ਆਹ ਡਰੋਨ ਆ ਗਿਆ ਸੋਲਾਂ ਸੌ ਯੂਰੋ ਦਾ। ਆਹ ਜਿਹੜਾ ਡਰੋਨ ਆ, ਆਹ ਕਹਿੰਦੇ ਬਹੁਤ ਵਧੀਆ ਚੀਜ਼ ਆ। GoPro Hero ਲੱਗੇ ਆ। ਬੜੀ ਵੰਨ ਸਵੰਨਾ ਦੇ ਕੈਮਰੇ ਆ ਇੱਥੇ, ਪਰ ਜਿੱਦਾਂ ਜਿਹੜੀ ਮੈਨੂੰ ਚੀਜ਼ ਪਸੰਦ ਆਈ ਆ ਉਹ ਆ ਜੀ ਆਹ ਜਿਹੜਾ ਕੈਮਰਾ। ਆਹ ਤੁਹਾਨੂੰ ਮੈਂ ਦਿਖਾਉਣ ਲੱਗਾ, ਆਹ ਦੇਖਿਓ, ਇਹ ਏਟ ਕੇ ਕੈਮਰਾ ਜਿੱਦਾਂ ਹੈ ਨਾ, ਅਤੇ ਇਹ ਐਕਸ ਫੋਰ ਆ, ਪਰ ਮੇਰਾ ਇਰਾਦਾ ਐਕਸ ਫਾਈਵ ਲੈਣ ਦਾ। ਇਹ ਪ੍ਰੋ ਟੂ, ਇਹ ਵੀ ਬਹੁਤ ਜਿੱਦਾਂ ਵਧੀਆ ਕੈਮਰਾ। ਅਤੇ ਆਹ ਬਿਲਕੁਲ ਹੀ ਜਿੱਦਾਂ ਤੁਸੀਂ ਦੇਖਿਓ ਕਿ ਆਹ ਛੋਟੇ ਛੋਟੇ ਕੈਮਰੇ ਆ, ਗੋ ਥ੍ਰੀ ਐਸ ਅਤੇ ਗੋ ਅਲਟਰਾ। ਅਤੇ ਪਰ ਜਿਹੜਾ ਮੈਨੂੰ ਜਿਹੜਾ ਪਸੰਦ ਆ ਉਹ ਆ ਜਿੱਦਾਂ ਆਹ ਜਿਹੜਾ Insta three sixty X five. ਇਹਦਾ ਜਿੱਦਾਂ ਇਹਦਾ ਜਿੱਦਾਂ ਐਸੈਂਸ਼ੀਅਲਸ ਬੰਡਲ ਆਉਂਦਾ, ਮੇਰਾ ਇਰਾਦਾ ਉਹ ਲੈਣ ਦਾ। ਆਹ ਜਿੱਦਾਂ ਇਹਦੇ ਪਿੱਛੇ ਇਹਦੇ 'ਚ ਕਹਿੰਦੇ ਕੁੱਲ ਚਾਰ ਮਾਈਕ ਆ, ਇਹ ਡੂਅਲ ਲੈਂਸ ਆ, ਇੱਧਰ ਵੀ ਲੈਂਸ ਆ, ਇੱਧਰ ਵੀ ਲੈਂਸ ਆ। ਇਹ ਥ੍ਰੀ ਸਿਕਸਟੀ ਡਿਗਰੀ ਜਿੱਦਾਂ ਕੈਪਚਰ ਕਰਦਾ ਵੀਡੀਓ। ਲਓ ਜੀ, ਕੈਮਰਾ ਆਪਾਂ ਨੂੰ ਆ ਗਿਆ ਪਸੰਦ। ਆਹ ਜਿਹੜਾ ਕੈਮਰਾ ਮੈਂ ਤੁਹਾਨੂੰ ਦਿਖਾ ਲਿਆ ਅੱਗੇ ਐਕਸ ਫਾਈਵ, ਇਹ ਆ ਗਿਆ ਆਪਾਂ ਨੂੰ ਪਸੰਦ। ਪਰ ਬੈਡ ਲੱਕ ਇਹ ਹੋ ਗਈ ਹੈ, ਇਹਨਾਂ ਨੂੰ ਮੈਂ ਪੁੱਛਿਆ ਅਤੇ ਇਹ ਆਂਦੇ ਆ ਕਿ ਸਾਡੇ ਕੋਲ ਨਾ ਜਿੱਦਾਂ ਸਟੈਂਡਰਡ ਪੈਕੇਟ ਆ ਜਿਹੜਾ ਇਕੱਲਾ ਕੈਮਰਾ ਹੀ ਮਿਲੂਗਾ, ਕੈਮਰੇ ਦੇ ਨਾਲ ਜਿੱਦਾਂ ਤੁਸੀਂ ਐਕਸੈਸਰੀਜ਼ ਆ ਜਿਹੜੀਆਂ ਤੁਹਾਨੂੰ ਮੈਂ ਦਿਖਾਉਣ ਲੱਗਾ। ਆਹ ਦੇਖੋ, ਤੁਸੀਂ ਐਕਸੈਸਰੀਜ਼ ਵਗੈਰਾ ਅੱਡ ਲੈ ਸਕਦੇ ਆ। ਆਹ ਜਿੱਦਾਂ ਇਹਦੀ ਸਟਿੱਕ ਹੁੰਦੀ ਹੈ ਇਹਨੂੰ ਫੜਨ ਵਾਸਤੇ, ਆਹ ਜਿੱਦਾਂ ਬੈਟਰੀ ਐਕਸਟਰਾ ਹੋ ਗਈ ਹੈ ਨਾ, ਅਤੇ ਆਹ ਜਿਹੜਾ ਉੱਤੇ ਪਾਉਣ ਵਾਸਤੇ ਲੈਂਸ ਕੈਪ ਹੁੰਦਾ। ਅਤੇ ਆਹ ਦੇਖੋ, ਇੱਥੇ ਆਹ ਕੈਮਰੇ ਪਏ ਆ, ਆਹ ਆਹ ਦੋ ਕੈਮਰੇ ਹੀ ਆ ਇਹਨਾਂ ਕੋਲ ਜਿੱਦਾਂ ਨਾ, ਅਤੇ ਉੱਦਾਂ ਸਟੋਰ ਦੇ ਵਿੱਚ ਤਾਂ ਹੋਣਗੇ, ਪਰ ਇਹਨਾਂ ਨੇ ਮੈਨੂੰ ਕਿਹਾ, ਇਹ ਕਹਿੰਦੇ ਕਿ ਜਿੱਦਾਂ ਸਾਡੇ ਕੋਲ ਨਾ ਜਿਹੜਾ ਐਸੈਂਸ਼ੀਅਲਸ ਬੰਡਲ ਆ ਉਹ ਹੈ ਨਹੀਂ ਆ। ਅਤੇ ਉਹ ਹੁਣ ਆਂਦੇ ਆ ਕਿ ਤੇਰੇ ਬੁੱਕ ਕਰ ਦਿੰਦੇ ਆ। ਮੈਂ ਬੁੱਕ ਕਰ ਲਿਆ ਹੁਣ ਜਿੱਦਾਂ, ਅਤੇ ਪੈਸੇ ਦੇ ਕੇ ਤਾਂ ਆਪਾਂ ਚੱਲਦੇ ਹਾਂ, ਹੋਰ ਦੇਖਦੇ ਹਾਂ ਆਲਾ ਦੁਆਲਾ। ਜਿਹੜਾ ਮੈਂ ਲਿਆ ਸੇਮ Insta three sixty ਦੇ ਨਾਲ ਦਾ ਹੀ, ਜਿੱਦਾਂ ਡੀ ਜੇ ਆਈ ਦਾ ਵੀ ਆਇਆ, ਬਹੁਤ ਹੀ ਜਿੱਦਾਂ ਇਹ ਵੀ ਸੋਹਣਾ ਕੈਮਰਾ, ਉਹਦੇ ਨਾਲੋਂ ਜਿੱਦਾਂ ਇਹ ਕਾਫੀ ਜਿੱਦਾਂ ਮੈਨੂੰ ਲੱਗਦਾ ਕਿ ਸੌ ਡੇਢ ਸੌ ਯੂਰੋ ਸਸਤਾ ਮਿਲਣਾ ਏ। ਪੰਦਰਾਂ ਕੁ ਹਜ਼ਾਰ ਰੁਪਈਏ ਦਾ ਇੰਡੀਆ ਦੇ ਹਿਸਾਬ ਨਾਲ ਇਹਦਾ ਫਰਕ ਪੈਣਾ। ਤਾਂ ਥੋੜ੍ਹਾ ਬਹੁਤਾ ਨਾ ਜਿੱਦਾਂ ਇਹਦੇ ਸੋਫਟਵੇਅਰ ਦਾ, ਜਿੱਦਾਂ ਐਡੀਟਿੰਗ ਉਡੀਟਿੰਗ ਜਿੱਦਾਂ ਜੇ ਤੁਸੀਂ ਕਰਨੀ ਆ ਅਤੇ ਉਹ ਬੰਦੇ ਨੂੰ ਜਿੱਦਾਂ ਥੋੜ੍ਹਾ ਜਿਹਾ ਇਹਦਾ ਨਾ ਜਿੱਦਾਂ ਔਖਾ ਹੋ ਜਾਂਦਾ। ਐਡੀਟਿੰਗ ਤਾਂ ਅੱਗੇ ਨਹੀਂ ਉਨੀ ਕੀ ਸੁੱਖ ਨਾਲ ਆਉਂਦੀ ਹੈ, ਐਡੀਟਿੰਗ ਅੱਗੇ ਇੰਨੀ ਆਉਂਦੀ ਨਹੀਂ ਮੈਨੂੰ, ਅਤੇ ਮੈਂ ਇਸ ਕਰਕੇ Insta three sixty ਚੂਜ਼ ਕੀਤਾ। ਅਤੇ ਹੁਣ ਚੱਲਦੇ ਹਾਂ ਆਪਾਂ ਅੱਗੇ। ਮੈਂ ਨਾ ਇੱਥੇ ਮੇਟਾ ਦੀਆਂ ਗਲਾਸਿਸ ਕੈਮਰੇ ਵਾਲੀਆਂ ਉਹ ਦੇਖਣ ਲੱਗਾ।
ਆਹ ਜਿੱਦਾਂ ਆਹ ਰੇਬੈਨ ਤੇ ਮੇਟਾ ਦੀਆਂ ਜਿੱਦਾਂ ਆਹ ਗਲਾਸਿਸ ਆ, ਆਹ ਨਾ ਇਹਦੇ 'ਚ ਕੈਮਰੇ ਲੱਗੇ ਆ ਤੇ ਇਹਦੇ ਵਿੱਚ ਪੂਰੀ ਜਿੱਦਾਂ ਡਿਸਪਲੇ ਆ। ਇਹ ਚਾਰ ਸੌ ਉੱਨੀ ਯੂਰੋ ਦੀ, ਬਤਾਲੀ ਕੁ ਹਜ਼ਾਰ ਰੁਪਈਏ ਦੀ ਗਲਾਸਿਸ ਆ। ਆਪਾਂ ਟਰਾਈ ਕਰਕੇ ਦੇਖਦੇ ਹਾਂ। ਇੱਥੇ ਲਿਖਿਆ ਕਿ ਤੁਸੀਂ ਟਰਾਈ ਕਰ ਸਕਦੇ ਆ ਤੇ ਮੈਂ ਲਾ ਕੇ ਦੇਖਦਾ। ਐਨਕਾਂ ਆਪਾਂ ਲਈਆਂ ਲਾ। ਇਹਦੇ 'ਚ ਜਿੱਦਾਂ ਹੋਣਾ ਕਿ ਇੱਥੇ ਲਿਖਿਆ ਕਿ ਲਿਸਨ, ਟਰਾਈ ਕਰਦੇ ਹਾਂ ਸੁਣ ਕੇ। ਅੰਦਰ ਚੱਲਣ ਲੱਗ ਗਿਆ ਮਿਊਜ਼ਿਕ ਤੇ ਇੱਥੇ ਜਿੱਦਾਂ ਟੈਪ ਕਰਕੇ ਇਹਦੇ ਕੰਟਰੋਲ ਕਰ ਸਕਦੇ ਹਾਂ। ਹੁਣ ਮੇਰੇ ਮਾਈਕ ਦੇ ਵਿੱਚ ਪਤਾ ਨਹੀਂ ਆਵਾਜ਼ ਆਉਂਦੀ ਕਿ ਨਹੀਂ ਆਉਂਦੀ, ਪਰ ਇਹ ਜਿੱਦਾਂ ਮਿਊਜ਼ਿਕ ਪਲੇ ਕਰਨ ਡੀਆਂ ਇਹਦੇ 'ਚ। ਇਹਦੇ 'ਚ ਲਿਖਿਆ ਕਿ ਜਿੱਦਾਂ ਜੇ ਤੁਸੀਂ ਫੋਟੋ ਖਿੱਚਣੀ ਆ ਤਾਂ ਇਹਨੂੰ ਇੱਥੋਂ ਕੈਪਚਰ ਕਰ ਸਕਦੇ ਆ, ਇੱਥੋਂ ਬਟਨ ਪ੍ਰੈਸ ਕਰ ਸਕਦੇ ਆ। ਤੇ ਮੈਂ ਟਰਾਈ ਕਰਕੇ ਦੇਖਦਾ। ਉਹ ਕਹਿ ਗਈ, ਕਹਿੰਦੀ ਕਿ ਵੀਹ ਪਰਸੈਂਟ ਆਫ ਆ ਇਹਦੇ 'ਤੇ ਜੇ ਤੂੰ ਲੈਣੀ ਆ। ਤੇ ਅੱਛਾ, ਇਹ ਫੋਟੋ ਖਿੱਚੀ ਆ ਮੈਂ ਹੁਣ, ਦੇਖੋ ਕੀ ਆਉਂਦਾ ਫੋਟੋ, ਆਪਾਂ ਦੇਖਦੇ ਹਾਂ। ਆਹ ਦੇਖੋ, ਆਹ ਕੈਮਰਾ ਮੇਰੇ, ਆਹ ਮੈਂ ਫੋਟੋ ਖਿੱਚੀ ਇਹਦੇ ਨਾਲ, ਤਾਂ ਆਹ ਦੇਖੋ ਕੈਮਰਾ ਮੇਰੇ ਹੱਥ 'ਚ, ਮੇਰਾ ਫੋਨ ਹੱਥ 'ਚ ਫੜਿਆ ਆ ਗਿਆ। ਤੇ ਦੇਖਣ ਨੂੰ ਹੁਣ ਮੈਨੂੰ ਤਾਂ ਇਹ ਦਿਖਦੀਆਂ ਨਹੀਂ, ਤੁਹਾਨੂੰ ਦਿਖਦਾ ਹੋਣਾ ਕਿ ਕਿੱਦਾਂ ਦੀਆਂ ਲੱਗਦੀਆਂ। ਤੇ ਆਹ ਦੋਵੇਂ ਪਾਸੇ ਤੁਸੀਂ ਦੇਖ ਸਕਦੇ ਆ ਕੈਮਰਾ। ਇੱਥੇ ਇਹਦਾ ਜਿੱਦਾਂ ਪ੍ਰੈਸ ਕਰਨ ਵਾਸਤੇ ਬਟਨ ਲੱਗਾ ਤੇ ਇੱਥੋਂ ਆਪਾਂ ਪ੍ਰੈਸ ਕਰਕੇ ਇਹਦੇ ਖਿੱਚ ਸਕਦੇ ਹਾਂ ਫੋਟੋ। ਤੇ ਆਹ ਫੋਟੋ ਆ ਗਈ ਆ। ਮੈਂ ਹੋਰ ਇੱਕ ਟਰਾਈ ਕਰਕੇ ਦੇਖਦਾ। ਆਹ ਆਹ ਇੱਕ ਪਹਿਲਾਂ ਫੋਟੋ ਖਿੱਚੀ ਗਈ ਉਹ ਆ। ਤੇ ਬਹੁਤ ਹੀ ਜਿੱਦਾਂ ਆਹ ਵੇਖੋ, ਹੁਣੇ ਦੱਸ ਕੇ ਗਈ, ਕਹਿੰਦੀ ਕਿ ਵੀਹ ਪਰਸੈਂਟ ਆਫ ਆ ਇਹਦੇ ਉੱਤੇ ਜੇ ਤੁਸੀਂ ਲੈਣੀ ਆ। ਤੇ ਤੇ ਬਹੁਤ ਹੀ ਮੈਨੂੰ ਤਾਂ ਵਧੀਆ ਲੱਗੀ ਚੀਜ਼। ਤੇ ਹੁਣ ਇਹਨੂੰ ਲਾ ਕੇ ਦਈਏ ਰੱਖ, ਮਹਿੰਗੇ ਭਾਅ ਦਾ ਸੌਦਾ। ਤੇ ਇਹ ਇਕੱਲਾ ਇਹ ਨਹੀਂ ਹੈ, ਜਿੱਦਾਂ ਇਹ ਟਰਾਂਸਪੇਰੈਂਟ ਆ, ਤੁਸੀਂ ਇਹਦੇ 'ਚ ਜਿੱਦਾਂ ਡਿਜ਼ਾਈਨ ਵੀ ਅੱਡ ਅੱਡ, ਜਿੱਦਾਂ ਲੇਡੀਜ਼ ਵਾਸਤੇ ਜਿੱਦਾਂ ਅੱਡ ਚੂਜ਼ ਕਰ ਸਕਦੇ ਆ, ਤਾਂ ਬੰਦਿਆਂ ਵਾਸਤੇ ਜਿੱਦਾਂ ਅੱਡ ਆ, ਥੋੜ੍ਹੇ ਵੱਡੇ ਵੀ ਸਾਈਜ਼ ਹੈਗੇ ਆ। ਤੇ ਹੁਣ ਵੇਖਦੇ ਹਾਂ ਕਿਤੇ ਹੋਰ ਝਾਤੀ ਮਾਰਦੇ ਹਾਂ ਭਲਾ ਕੀ ਪਿਆ ਸਮਾਨ। ਇੱਧਰ ਆ ਲੈਪਟਾਪ ਵਗੈਰਾ ਆ ਗਏ, ਵਿੰਡੋਜ਼ ਆ ਗਈ, ਮਾਈਕਰੋਸਾਫਟ, ਉੱਧਰ ਕ੍ਰੋਮ ਬੁੱਕ ਪਿਆ ਤੇ ਆਈਫੋਨ ਦੀ ਇੱਧਰ ਫਿਰ ਮਸ਼ਹੂਰੀ ਲੱਗੀ ਆ। ਜਦੋਂ ਮੈਂ ਐਂਟਰ ਹੁੰਦਿਆਂ ਜਿਹੜੇ ਮੈਂ ਤੁਹਾਨੂੰ ਦਿਖਾਏ ਆ ਹਨਾ ਕਿ ਉੱਥੇ ਜਿੱਦਾਂ ਆਈਫੋਨ ਜਿਹੇ ਰੱਖੇ ਸੀ, ਤੇ ਉਹ ਜਿੱਦਾਂ ਉਹਨਾਂ ਨੇ ਪੱਕੇ ਫਿਕਸ ਕੀਤੇ ਸੀ, ਕਿਉਂਕਿ ਦਰਵਾਜ਼ੇ ਦੇ ਲਾਗੇ ਸੀ ਤੇ ਚੋਰੀ ਚਕਾਰੀ ਕਰਕੇ ਨਾ ਕਿ ਕੋਈ ਇਹਨੂੰ ਕੋਈ ਖਿੱਚ ਕੇ ਨਾ ਭੱਜ ਜੇ ਕੋਈ ਲੈ ਕੇ, ਤੇ ਇਸ ਕਰਕੇ ਇਹਨਾਂ ਨੇ ਨਾ ਉੱਥੇ ਪੱਕੇ ਫਿਕਸ ਲਾਏ ਆ। ਤਾਂ ਆਹ ਜਿੱਦਾਂ ਹੁਣ ਉਹ ਜਿੱਦਾਂ ਉਹਦੀ ਐਂਟਰੈਂਸ ਆ ਮਾਰਕੀਟ ਦੀ, ਤੇ ਇੱਧਰ ਪਿੱਛੇ ਆ ਕੇ ਆਹ ਪੂਰਾ ਐਪਲ ਦਾ ਸੈਕਸ਼ਨ ਬਣਿਆ। ਇੱਧਰ ਇਹਨਾਂ ਨੇ ਲਾਏ ਆਈਫੋਨ ਚੌਦਾਂ ਸੌ ਉਣੰਜਾ ਦਾ ਤੇ ਤੇਰਾਂ ਸੌ ਦਾ ਜੀ ਆ ਇਕੱਲਾ ਪ੍ਰੋ। ਆਹ ਰੰਗ ਪਤਾ ਨਹੀਂ, ਆਹ ਨਹੀਂ ਮੈਨੂੰ ਪਸੰਦ, ਨੀਲਾ ਰੰਗ ਤਾਂ ਪਸੰਦ ਨਹੀਂ।
ਆਹ ਚਲੋ ਨਵਾਂ ਆਇਆ, ਪਸੰਦ ਤੇ ਇਹ ਵੀ ਨਹੀਂ, ਇਹਦੇ ਨਾਲੋਂ ਜਿੱਦਾਂ ਸਿਲਵਰ ਜ਼ਿਆਦਾ ਸੋਹਣਾ ਲੱਗਦਾ ਮੇਰੇ ਹਿਸਾਬ ਨਾਲ, ਬਾਕੀ ਆਪੋ ਆਪਣੀ ਪਸੰਦ ਹੈ ਨਾ। ਸਭ ਤੋਂ ਜ਼ਿਆਦਾ ਬੈਸਟ ਲੱਗਾ ਮੈਨੂੰ ਆ ਏਅਰ ਦੇ ਵਿੱਚ ਬਲੈਕ ਕਲਰ। ਆਹ ਦੇਖੋ ਕਿੱਡਾ ਸੋਹਣਾ ਏਅਰ ਦੇ ਵਿੱਚ ਬਲੈਕ ਕਲਰ, ਇਹ 'ਚ ਸਿਲਵਰ ਵੀ ਵਾਈਟ ਵੀ ਬਹੁਤ ਸੋਹਣਾ ਇਹਦੇ ਵਿੱਚ ਨਾ। ਆਹ ਕਿੰਨਾ ਪਤਲਾ ਤੁਸੀਂ ਦਾ ਦੇਖ ਸਕਦੇ ਆ। ਇਹ ਨੌ ਸੌ ਨੜਿਨਵੇਂ ਦਾ, ਹਜ਼ਾਰ ਰੁਪਈਏ, ਲੱਖ ਰੁਪਈਏ ਦਾ ਹੈ। ਪਤਲਾ ਜਿਹਾ, ਇਹ 'ਚ ਕਹਿੰਦੇ ਸਿਮ ਨਹੀਂ ਪੈਂਦੀ ਇਹ ਫੋਨ 'ਚ, ਇਹ ਸਿਮ ਤੋਂ ਬਿਨਾਂ ਹੀ ਆ। ਆਹ ਵੇਖੋ, ਆਹ ਵਾਈਟ ਕਲਰ 'ਚ ਵੀ ਕਿੱਡਾ ਸੋਹਣਾ ਲੱਗਦਾ। ਅਤੇ ਆਹ ਇੱਧਰ ਸੋਲਾਂ ਸਾਲਾਂ, ਇਹ ਤਾਂ ਪੁਰਾਣੇ ਚਲੋ ਮਾਡਲ ਆ। ਆਈਪੈਡ ਪ੍ਰੋ ਆ ਗਿਆ ਇੱਧਰ ਤੇਰਾਂ ਸੌ ਉਣਾਨਵੇਂ, ਬਹੁਤ ਮਹਿੰਗੇ। ਆਹ ਆਈਪੈਡ ਏਅਰ ਆ, ਇਹ ਬੈਸਟ ਆ ਸਭ ਤੋਂ, ਜਿੱਦਾਂ ਬੱਚਿਆਂ ਬੁੱਚਿਆਂ ਦੇ ਚਲਾਉਣ ਨੂੰ। ਪੰਜ ਸੌ ਉਣਾਸੀਆਂ ਦਾ, ਜ਼ਿਆਦਾ ਮਹਿੰਗਾ ਵੀ ਨਹੀਂ ਹੈ, ਜਿੱਦਾਂ ਆਪਣੇ ਇੰਡੀਆ ਹਿਸਾਬ ਨਾਲ ਅਠਵੰਜਾ ਕੁ ਹਜ਼ਾਰ ਦਾ। ਇੱਧਰ ਆ ਗਏ ਐਪਲ ਦੇ ਲੈਪਟਾਪ, ਇਹਨਾਂ ਦਾ ਵੀ ਰੇਟ ਜਿੱਦਾਂ ਬਹੁਤ ਹੀ ਜ਼ਿਆਦਾ ਨਾ। ਇਹਦੇ ਨਾਲ ਦਾ ਆਪਣੇ ਕੋਲ, ਇਹਦੇ ਤੋਂ ਪੁਰਾਣਾ ਮਾਡਲ ਆ ਮੈਨੂੰ ਲੱਗਦਾ ਸ਼ਾਇਦ। ਹਾਂ, ਉਦੋਂ ਤੇਰਾਂ ਸੌ ਦਾ ਆਇਆ ਸੀ, ਇਹ ਇੱਥੇ ਕਿੰਨੇ ਦਾ? ਬਾਰਾਂ ਸੌ ਉਣਹੱਤਰਾਂ ਦਾ। ਹਾਂ, ਇਹ ਸੀ ਜੀ ਐਪਲ ਦਾ ਸੈਕਸ਼ਨ। ਪੈਸੇ ਦਿੱਤੇ ਆ ਪੇ ਕਰ। ਕੈਮਰਾ ਵੇਖੋ ਹੁਣ, ਆਂਦੇ ਤਾਂ ਹੈਗੇ ਆ ਵੀ ਜਾਂ ਜਿੱਦਾਂ ਜੇ ਫਾਸਟ ਡਿਲੀਵਰੀ ਅੱਜ ਸ਼ਾਮਾਂ ਤੋਂ, ਅੱਜ ਦੀ ਤੇ ਮੈਨੂੰ ਉਮੀਦ ਕੋਈ ਨਹੀਂ, ਤੇ ਕੱਲ੍ਹ ਵੀ ਬਾਰਾਂ ਵਜੇ ਤੱਕ ਪੋਸਟ ਹੁੰਦੀ ਆ ਸਾਰੀ। ਤੇ ਦੇਖੋ ਕੀ ਬਣਦਾ ਕੱਲ੍ਹ ਨੂੰ, ਜਾਂ ਮੈਨੂੰ ਲੱਗਦਾ ਮੈਕਸੀਮਮ ਮੰਡੇ ਤੱਕ ਆ ਜਾਊਗਾ। ਤੇ ਜੇ ਮੰਡੇ ਆ ਜਾਊਗਾ ਤੇ ਫਿਰ ਵਧੀਆ। ਇੱਕ ਚੀਜ਼ ਤਾਂ ਮੈਨੂੰ ਚੇਤਾ ਭੁੱਲ ਗਿਆ, ਉਹਦੇ 'ਚ ਮੈਮਰੀ ਕਾਰਡ ਨਹੀਂ ਹੁੰਦਾ, ਤੇ ਮੈਮਰੀ ਕਾਰਡ ਚੈੱਕ ਕਰ ਲਈਏ ਮੇਰਾ ਇਰਾਦਾ। ਤੇ ਆਹ ਜਿੱਦਾਂ ਇੱਥੇ ਮੈਮਰੀ ਕਾਰਡ ਚੌਂਹਠ ਜੀ ਬੀ, ਇੱਕ ਸੌ ਅਠਾਈ ਜੀ ਬੀ, ਇਹ ਤਾਂ ਆਪਣੇ ਕੰਮ ਦੇ ਨਹੀਂ, ਆਪਾਂ ਨੂੰ ਘੱਟੋ ਘੱਟ ਚਾਹੀਦਾ ਪੰਜ ਸੌ ਬਾਰਾਂ ਜਾਂ ਇੱਕ ਟੀ ਬੀ, ਤੇ ਇੱਕੋ ਹੀ ਆ ਇੱਥੇ, ਤੇ ਇਹ ਲੈ ਲਈਏ ਫਿਰ ਆਪਾਂ। ਤੇ ਲਓ ਜੀ, ਮੈਮਰੀ ਕਾਰਡ ਵੀ ਲੈ ਲਿਆ ਆਪਾਂ, ਅੱਸੀ ਯੂਰੋ ਲੱਗੇ ਮੈਮਰੀ ਕਾਰਡ ਤੇ। ਮਾਈਕ ਮੈਂ ਇਹਨਾਂ ਕੋਲ ਪਤਾ ਕੀਤਾ ਸੀ, ਮਾਈਕ ਜਿੱਦਾਂ ਮਿਲਿਆ ਨਹੀਂ। ਚਲੋ ਜੀ, ਕੈਮਰੇ ਵਾਲੀ ਠੰਡ ਤਾਂ ਗਈ ਪੈ, ਹੁਣ ਠੰਡ ਅਸਲ 'ਚ ਉੱਦਣ ਪੈਣੀ ਆ ਜਿੱਦਣ ਘਰ ਆਇਆ। ਸਵੇਰੇ ਸਵੇਰੇ ਕਾਫੀ ਜਿੱਦਾਂ ਅੱਜ ਭੀੜ ਆ, ਆਹ ਤੁਸੀਂ ਦੇਖ ਸਕਦੇ ਆ। ਆਹ ਕ੍ਰਿਸਮਸ ਦੀਆਂ ਜਿੱਦਾਂ ਡੈਕੋਰੇਸ਼ਨਸ ਹੋਈਆਂ ਇੱਥੇ। ਆਹ ਕ੍ਰਿਸਮਸ ਟਰੀ ਲੱਗਾ ਇੱਧਰ। ਆਹ ਨਿਊ ਯਾਰਕਰ ਆ ਗਿਆ ਇਸ ਪਾਸੇ, ਉਹ ਸਾਹਮਣੇ ਐਚ ਐਂਡ ਐਮ ਆ ਗਿਆ, ਪੁੱਲ ਐਂਡ ਬੀਅਰ। ਇੱਧਰ ਚੱਲਦੇ ਆ ਕਿ ਯਾਰ ਨਾ ਕੋਈ ਵਧੀਆ ਚੀਜ਼ ਜਿੱਦਾਂ ਬੰਦੇ ਨੂੰ ਲੱਭ ਜਾਂਦੀ ਆ, ਸ਼ਾਇਦ ਕੋਈ ਡਿਸਕਾਊਂਟ ਵਗੈਰਾ ਜੇ ਲੱਗਾ ਹੋਇਆ। ਤੇ ਅੱਜ ਕੱਲ੍ਹ ਖੁੱਲ੍ਹੀਆਂ ਖੁੱਲ੍ਹੀਆਂ ਪੈਂਟਾਂ ਦਾ ਵਾਹਵਾ ਰਿਵਾਜ ਚੱਲਣ ਡਿਆ। ਮੇਰੇ ਵਰਗਾ ਜਿਹੜਾ ਅੱਗੇ ਐਡਾ ਤੇ ਉਹਨੇ ਖੁੱਲ੍ਹੀ ਪਾ ਕੇ ਤੇ ਹੋਰ ਜ਼ਿਆਦਾ ਚੌੜਾ ਜਿਹਾ ਲੱਗਣਾ। ਜਿੱਦਾਂ ਜੇ ਤੁਸੀਂ ਜਿੱਦਾਂ ਜ਼ਾਰਾ ਜ਼ੂਰਾ ਜ਼ਿਆਦਾ ਪਸੰਦ ਕਰਦੇ, ਥੋੜ੍ਹਾ ਮਹਿੰਗਾ ਲੱਗਦਾ ਹੈ ਨਾ, ਪੁੱਲ ਐਂਡ ਬੀਅਰ ਹੋ ਗਿਆ, ਬਰਸ਼ਕਾ ਹੋ ਗਿਆ ਹੈ ਨਾ, ਸੇਮ ਆ ਜਿੱਦਾਂ ਇੰਡੀਟੈਕਸ ਦੇ ਸਾਰੇ ਬ੍ਰੈਂਡ ਆ। ਅਤੇ ਜਿੱਦਾਂ ਇਹਨਾਂ ਦੇ ਕੱਪੜਾ ਵੀ ਚੰਗਾ ਹੁੰਦਾ ਅਤੇ ਰੇਟ ਵੀ ਜਿੱਦਾਂ ਜਾਇਜ਼ ਹੁੰਦਾ ਬਿਲਕੁਲ ਇਹਨਾਂ ਦਾ ਨਾ। ਜਿੱਦਾਂ ਜੇ ਤੁਸੀਂ ਨਾ ਜਿੱਦਾਂ ਦੇਖਿਓ ਕਿ ਇਹਦੇ 'ਤੇ ਹੁਣ ਜਿੱਦਾਂ ਲੱਗਿਆ ਆਹ ਦੇਖੋ, ਡਿਸਕਾਊਂਟ 'ਤੇ ਆ ਚਾਲੀ ਯੂਰੋ ਤੋਂ, ਆਹ ਤੇਈ ਯੂਰੋ ਦੀ ਆ, ਇੰਡੀਆ ਦੇ ਹਿਸਾਬ ਨਾਲ ਤੇਈ ਸੌ ਦੀ ਪਈ। ਕਿ ਇੰਡੀਆ ਤੋਂ ਆਪਾਂ ਕੋਰੀਅਰ ਕਰਵਾਉਂਦੇ ਹਾਂ, ਕੋਰੀਅਰ 'ਤੇ ਕਿੰਨੇ ਪੈਸੇ ਲੱਗਦੇ ਆ ਹੈ ਨਾ, ਹਰ ਇੱਕ ਚੀਜ਼ 'ਤੇ।
ਫਿਰ ਉੱਥੋਂ ਜਿੱਦਾਂ ਕੋਈ ਕਾਪੀ ਵਗੈਰਾ ਜਾਂ ਕੁਛ ਕਿਸੇ 'ਤੇ ਬੋਰ ਆ ਗਈ, ਕੋਈ ਚੀਜ਼ ਖਰਾਬ ਹੋ ਗਈ, ਪ੍ਰੋਪਰਲੀ ਨਹੀਂ ਮੇਡ, ਹੈ ਨਾ। ਆਹ ਜਿੱਦਾਂ ਆਹ ਫਿੱਟ ਇਹਦੀ ਬਹੁਤ ਜਿੱਦਾਂ ਜ਼ਿਆਦਾ ਸੋਹਣੀ ਆ, ਬੈਗੀ ਫਿੱਟ ਆਹ ਤੁਸੀਂ ਦੇਖ ਸਕਦੇ ਆ। ਆਹ ਵੀ ਜੈਕਟ ਜਿੱਦਾਂ ਬਹੁਤ ਹੀ ਜਿੱਦਾਂ ਜ਼ਿਆਦਾ ਸੋਹਣੀ ਲੱਗੀ ਮੈਨੂੰ ਤਾਂ। ਰੇਟ ਵੀ ਜਿੱਦਾਂ ਚਾਲੀ ਯੂਰੋ, ਜ਼ਿਆਦਾ ਨਹੀਂ। ਇਹਦਾ ਵੀ ਜਿੱਦਾਂ ਦੇਖੋ ਕਿੱਡਾ ਸੋਹਣਾ ਪ੍ਰਿੰਟ ਆ। ਇਹ ਪੁੱਲ ਐਂਡ ਬੀਅਰ ਚੋਂ ਆਪਾਂ ਨਿਕਲ ਆਏ ਆ ਤੇ ਹੁਣ ਮੇਰਾ ਇਰਾਦਾ ਜਾਣ ਦਾ ਪ੍ਰੀ ਮਾਰਕ। ਪ੍ਰੀ ਮਾਰਕ ਜਿੱਦਾਂ ਨਾ ਕਿ ਕਾਫੀ ਵੱਡੀ ਮਾਰਕੀਟ ਹੈ ਇਹ ਵੀ, ਜਿੱਦਾਂ ਤਿੰਨ ਚਾਰ ਸਟੋਰੀ ਆਹ ਹੋਫ ਅਮਰੂਲ। ਇਹਦੇ ਚੋਂ ਨਿਕਲੇ ਆ ਤੇ ਆਹ ਸਾਹਮਣੇ ਆ ਗਈ ਪ੍ਰੀ ਮਾਰਕ। ਹੁਣ ਚੱਲਦੇ ਆ ਪ੍ਰੀ ਮਾਰਕ ਦੇ ਵਿੱਚ। ਲੇਡੀਜ਼ ਸੈਕਸ਼ਨ ਭਰਿਆ ਪਿਆ। ਆਹ ਦੇਖੋ ਬਾਰਾਂ ਬਾਰਾਂ ਯੂਰੋ ਦੀ ਵੈਸਟ, ਸੋਲਾਂ ਯੂਰੋ ਤੋਂ ਕੱਟ ਕੇ ਬਾਰਾਂ ਯੂਰੋ ਦੀ ਲੱਗੀ, ਇੰਡੀਆ ਦੇ ਬਾਰਾਂ ਸੌ ਦੀ। ਇਸ ਡੀਲ ਲੱਭਣ ਦੀ ਗੱਲ ਆ, ਬਹੁਤ ਹੀ ਜਿੱਦਾਂ ਜ਼ਿਆਦਾ ਸਸਤਾ, ਇੰਡੀਆ ਨਾਲੋਂ ਵੀ ਜਿੱਦਾਂ ਜ਼ਿਆਦੀਆਂ ਚੀਜ਼ਾਂ ਸਸਤੀਆਂ ਮਿਲਦੀਆਂ ਇਹਨਾਂ ਦੇਸ਼ਾਂ 'ਚ ਤੇ ਵਧੀਆ ਹੰਡਦੀਆਂ ਸਾਰਾ ਕੁਛ। ਕਿ ਇਹ ਨਹੀਂ ਕਿ ਹਨਾ ਭਰੀ ਪਈ ਮਾਰਕੀਟ ਤੇ ਜਿੱਥੇ ਆਪਾਂ ਪੇ ਕਰਦੇ ਆ ਪੈਸੇ ਹਨਾ, ਉੱਥੇ ਜਾ ਕੇ ਦੇਖਿਓ ਕਿੱਡੀਆਂ ਕਿੱਡੀਆਂ ਲੰਮੀਆਂ ਲਾਈਨਾਂ ਲੱਗੀਆਂ। ਇਹ ਆ ਗਿਆ ਜਿੱਦਾਂ ਬੰਦਿਆਂ ਵਾਲਾ ਸੈਕਸ਼ਨ ਤੇ ਆਹ ਪੰਦਰਾਂ ਤੋਂ ਕੱਟ ਕੇ ਤੇ ਬਾਰਾਂ ਬਾਰਾਂ ਯੂਰੋ ਦੀ ਲੱਗੀ ਹੈ। ਕੱਪੜਾ ਵੀ ਐਂ ਵਾ ਕਿ ਜਿੱਦਾਂ ਨਾ ਇਹਦੇ 'ਤੇ ਮੀਂਹ ਮੂੰਹ ਪਵੇ ਤੇ ਜਿੱਦਾਂ ਨਾ ਵਾਟਰਪਰੂਫ ਜਿਹੀ ਲੱਗਦੀ ਥੋੜ੍ਹੀ ਜਿਹੀ। ਵਾਟਰਪਰੂਫ ਤਾਂ ਨਹੀਂ, ਵਾਟਰ ਰੈਪਲੈਂਟ ਕਹਿ ਸਕਦੇ ਹਾਂ ਆਪਾਂ। ਆਹ ਦੇਖੋ ਬਾਰਾਂ ਯੂਰੋ। ਇਸੇ ਥਾਂ 'ਤੇ ਤੁਹਾਨੂੰ ਕੋਈ ਚੀਜ਼ ਮਿਲ ਜੂਗੀ ਜਿਹੜੀ ਵੈਸਟ ਜੈਕਟ ਆ, ਜਿੱਦਾਂ ਆਹ ਥੋੜ੍ਹੀ ਮੋਟੀ ਆ, ਆਹ ਤੁਸੀਂ ਦੇਖ ਸਕਦੇ ਆ ਪੱਚੀ ਯੂਰੋ ਦੀ ਲੱਗੀ ਆ। ਇੱਧਰ ਨਾਲ ਹੀ ਪਰੇ ਬੱਚਿਆਂ ਦਾ ਸੈਕਸ਼ਨ ਆ ਉੱਧਰਲੀ ਸਾਈਡ। ਹਾਂ, ਬੱਚੇ ਇਹਨਾਂ ਚੀਜ਼ਾਂ ਨੂੰ ਪਸੰਦ ਕਰਦੇ, ਜਿੱਦਾਂ ਸਪਾਈਡਰਮੈਨ, ਮਾਰਵਲ ਵਗੈਰਾ ਹੈ ਨਾ। ਮੇਰੇ ਹਿਸਾਬ ਨਾਲ ਇੱਦਾਂ ਦੇ ਸ਼ੂਜ਼ ਬੱਚੇ ਨੂੰ ਨਹੀਂ ਪਾਉਣੇ ਚਾਹੀਦੇ, ਕਿਉਂਕਿ ਬੱਚੇ ਦੇ ਪੈਰ ਸੈਂਸੀਟਿਵ ਹੁੰਦੇ ਆ ਅਤੇ ਬੱਚੇ ਦੇ ਪੈਰਾਂ ਵਾਸਤੇ ਹਮੇਸ਼ਾ ਚੰਗੀ ਕੁਆਲਿਟੀ ਦੀ ਜੁੱਤੀ ਲੈਣੀ ਚਾਹੀਦੀ ਹੈ, ਹੈ ਨਾ। ਇਹੀ ਹੈ ਜੇ ਇਹਦੇ ਥਾਂ 'ਤੇ ਹੈ ਨਾ ਕੋਈ ਵਧੀਆ ਕੋਈ ਹੋਰ ਮਹਿੰਗਾ ਬ੍ਰੈਂਡ ਲੱਗ ਜੇ ਹੈ ਨਾ, ਅਤੇ ਕੋਈ ਟੋਮੀ ਹਿਲਫਿਗਰ ਜਾਂ ਕਾਲਵਿਨ ਕਲਾਈਨ ਵਗੈਰਾ ਦਾ ਹੈ ਨਾ ਲੱਗ ਜੇ, ਮੈਂ ਜ਼ਿਆਦਾ ਮਹਿੰਗੇ ਬ੍ਰੈਂਡਾਂ ਦਾ ਨਾਂ ਹੀ ਨਹੀਂ ਲੈਂਦਾ, ਤਾਂ ਪਚਵੰਜਾ ਯੂਰੋ ਤੋਂ ਇਹ ਹੋ ਜਾਣੀ ਦੋ ਸੌ ਪਚਵੰਜਾ ਦੀ, ਤਿੰਨ ਸੌ ਪਚਵੰਜਾ ਦੀ। ਕਈ ਵਾਰ ਤਾਂ ਇੰਨਾ ਜ਼ਿਆਦਾ ਸਸਤਾ ਹੁੰਦਾ ਕਿ ਆਪਾਂ ਸੋਚ ਵੀ ਨਹੀਂ ਸਕਦੇ ਕਿ ਇੰਡੀਆ ਵੀ ਓਨਾ ਸਸਤਾ ਨਹੀਂ ਹੋ ਸਕਦਾ। ਇਸ ਪਾਸੇ ਆ ਗਈ ਜੀਪ। ਜੀਪ ਦਾ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਨਾ, ਜੀਪ ਦੀਆਂ ਗੱਡੀਆਂ ਵੀ ਮਸ਼ਹੂਰ ਆ ਅਤੇ ਜਿੱਦਾਂ ਕੱਪੜੇ ਵੀ ਜਿੱਦਾਂ ਚੰਗੇ ਖਾਸੇ ਆ ਇਹਨਾਂ ਦੇ, ਠੀਕ ਠਾਕ ਆ, ਵਧੀਆ। ਕੈਮਰੇ ਦਾ ਮੈਨੂੰ ਚੰਗਾ ਖਾਸਾ ਡਿਸਕਾਊਂਟ ਮਿਲ ਗਿਆ ਅਤੇ ਪਰ ਇਹਨਾਂ ਮਾਰਕੀਟਾਂ ਦੇ ਵਿੱਚ ਜਿੱਦਾਂ ਕੋਈ ਚੀਜ਼ਾਂ 'ਤੇ ਡਿਸਕਾਊਂਟ ਲੱਗਾ ਜ਼ਰੂਰ ਆ, ਪਰ ਇੰਨਾ ਖਾਸਾ ਨਹੀਂ ਆ। ਆਹ ਟਰੈਕ ਪੈਂਟਸ ਆ ਗਈਆਂ ਦਸ ਯੂਰੋ, ਇੰਡੀਆ ਦੇ ਹਿਸਾਬ ਨਾਲ ਹਜ਼ਾਰ ਦੀ।
ਆਹ ਇੰਡੀਆ ਹਿਸਾਬ ਨਾਲ ਗਿਆਰਾਂ ਸੌ ਦੀ ਕਾਰਗੋ ਟਰੈਕ ਪੈਂਟਸ। ਆਹ ਦੇਖੋ, ਆਹ ਤਿੰਨ ਯੂਰੋ ਦੀ ਟੀ-ਸ਼ਰਟ ਆ। ਕੰਮ ਵਾਸਤੇ ਜਿੱਦਾਂ ਇੱਥੋਂ ਲੈ ਲਈ ਦੀਆਂ ਕਈ ਵਾਰ ਤੇ ਢਾਈਆਂ ਦੀ ਵੀ ਮਿਲ ਜਾਂਦੀ, ਦੋਵਾਂ ਦੀ ਵੀ ਮਿਲ ਜਾਂਦੀ ਹੈ। ਤੇ ਆਪਾਂ ਇੱਥੋਂ ਲੈਂਦੇ ਆਪਣਾ ਸਾਈਜ਼ ਐਕਸਲ ਆਹ ਪਿਆ, ਇਹ ਲੈਂਦੇ ਦੋ ਤਿੰਨ। ਮੈਂ ਤੇ ਜਿੱਦਾਂ ਨਾ ਕਿ ਪਲੇਨ ਲਈਆਂ ਪਾਉਣ ਨੂੰ, ਤੇ ਜੇ ਤੁਸੀਂ ਜਿੱਦਾਂ ਕਲਰਫੁੱਲ ਜਿੱਦਾਂ ਕਿਸੇ ਨੇ ਲੈਣੀ ਹੈ ਜਾਂ ਹੈ ਨਾ ਪ੍ਰਿੰਟ ਜਿਹੇ ਵਾਲੀਆਂ, ਆਹ ਦੋ ਦੋ ਯੂਰੋ ਦੀਆਂ ਲੱਗੀਆਂ ਆਹ ਸਾਢੇ ਤਿੰਨਾਂ ਤੋਂ ਕੱਟ ਕੇ। ਜੇ ਕੋਈ ਪ੍ਰਿੰਟ ਪ੍ਰਿੰਟ ਵਾਲੀ ਪਾਉਣਾ ਚਾਹੁੰਦਾ ਹੈ ਨਾ, ਤਾਂ ਵੰਨ ਸਵੰਨੇ ਡਿਜ਼ਾਇਨ ਆ ਆਪਣੇ ਦੋ ਕੁ ਸੌ ਰੁਪਈਏ ਦੀ। ਬੰਦਿਆਂ ਦਾ ਜਿਹੜਾ ਸਮਾਨ ਆ ਉਹ ਤਾਂ ਜਿੱਦਾਂ ਇਸੇ ਸੈਕਸ਼ਨ ਦੇ ਵਿੱਚ ਆ, ਥੋੜ੍ਹਾ ਬਹੁਤਾ ਨਾਲ ਉਹਦੇ ਵੀ ਬੱਚਿਆਂ ਦਾ ਅਟੈਚ ਕੀਤਾ। ਜਿਹੜੀਆਂ ਬਾਕੀ ਦੀਆਂ ਮੰਜ਼ਿਲਾਂ ਉਹਨਾਂ 'ਚ ਜਿੱਦਾਂ ਬਾਕੀ ਜਿੱਦਾਂ ਹੋਮ ਸੈਕਸ਼ਨ ਆ ਜਾਂ ਫਿਰ ਜਿੱਦਾਂ ਸਾਰਾ ਲੇਡੀਜ਼ ਸੈਕਸ਼ਨ ਆ। ਤੇ ਆਹ ਮੈਂ ਤੁਹਾਨੂੰ ਦਿਖਾਉਣਾ, ਆਹ ਵੇਖੋ ਨੈਕ ਫੈਨ ਲਿਖਿਆ, ਵਾਹਵਾ ਦਿੰਦਾ ਹੋਣਾ ਹੈ ਨਾ ਧੌਣ ਨੂੰ। ਇੰਡੀਆ ਦੇ ਹਿਸਾਬ ਨਾਲ ਅੱਠ ਸੌ ਦਾ, ਅੱਠ ਯੂਰੋ ਦਾ। ਤੁਸੀਂ ਪਿੱਛੋਂ ਮਨ ਬਣਾ ਕੇ ਆਏ ਹੁੰਦੇ ਆ ਕਿ ਮੈਂ ਬਸ ਇਹ ਆਹੋ ਹੀ ਇੱਕ ਦੋ ਚੀਜ਼ਾਂ ਲੈਣੀਆਂ, ਤਾਂ ਤੁਸੀਂ ਦੇਖਿਓ ਕਿ ਤੁਰੇ ਤੁਰੇ ਜਾਂਦੇ ਆ ਵੀ ਹੈ ਨਾ। ਆਹ ਜਿੱਦਾਂ ਹੁਣ ਲਾਈਨ ਲੱਗੀ ਆ, ਉੱਧਰ ਪਰੇ ਸਾਰੇ ਕੈਸ਼ੀਅਰ ਆ, ਤੇ ਆਹ ਜਿੱਦਾਂ ਤੁਰੇ ਤੁਰੇ ਜਾਂਦਿਆਂ ਵੀ ਆਲੇ ਦੁਆਲੇ ਚੀਜ਼ਾਂ ਪਈਆਂ ਤੁਹਾਨੂੰ ਦੇਖਣੀਆਂ ਕਿ ਤੁਹਾਡਾ ਦਿਲ ਕਰੇ ਹੈ ਨਾ ਕਿ ਆਹ ਲੈ ਲਾਂ, ਆਹ ਲੈ ਲਾਂ, ਆਹ ਲੈ ਲਾਂ। ਜੇ ਨਿਆਣਾ ਨਾਲ ਹੋਵੇ ਤਾਂ ਉਹਨੇ ਵੀ ਕਿਸੇ ਚੀਜ਼ ਦੀ ਜਿੱਦਾਂ ਜਿੱਦ ਕਰਨੀ ਆ ਕਿ ਮੈਨੂੰ ਆਹ ਚੀਜ਼ ਚਾਹੀਦੀ ਆ, ਤੇ ਬੰਦੇ ਦੀ ਜੇਬ 'ਚ ਪੈਸਾ ਰਹਿਣ ਨਹੀਂ ਦੇਣਾ ਬਸ ਦੁਕਾਨਾਂ ਵਾਲਿਆਂ, ਗੱਲ ਮੁੱਕਦੀ ਇਹ ਆ। ਸੋ ਜੀ ਇਹ ਸੀ ਜੀ ਪ੍ਰੀਮਾਰਕ, ਤੇ ਟੀ-ਸ਼ਰਟਾਂ ਲਈਆਂ ਲੈ ਕੰਮ ਵਾਸਤੇ, ਤੇ ਪਰੇ ਤੇ ਮੇਰਾ ਇਰਾਦਾ ਨਹੀਂ ਹੁਣ ਕੋਈ ਜਾਣ ਦਾ। ਤੇ ਇਹ ਆਜੋ ਤੁਹਾਨੂੰ ਮੈਂ ਦਿਖਾਉਣਾ ਇਸ ਪਾਸੇ ਨਾ ਜਿੱਦਾਂ ਕਈ ਵਾਰ ਨਾ ਜਿੱਦਾਂ ਸਾਡੇ ਲੱਗਦੀਆਂ ਇੱਥੇ ਮਾਰਕੀਟਾਂ ਆਈਆਂ, ਸਬਜ਼ੀ ਮੰਡੀ ਹੋ ਗਈ ਜਾਂ ਕੋਈ ਹੋਰ ਇੱਦਾਂ ਦੀਆਂ ਚੀਜ਼ਾਂ ਹੈ ਨਾ। ਤੇ ਅੱਜ ਦੇਖਦੇ ਹਾਂ ਇੱਥੇ ਅੱਜ ਵੀ ਇੱਕ ਮਾਰਕੀਟ ਲੱਗੀ ਆ, ਤੇ ਉਹ ਤੁਹਾਨੂੰ ਦਿਖਾਉਣਾ ਮੈਂ। ਆਹ ਦੇਖੋ ਜਿੱਦਾਂ ਇੱਥੇ ਆਹ ਫੂਡ ਟਰੱਕ ਆ, ਜਿੱਦਾਂ ਚੀਜ਼ ਚੂਜ਼ ਵੇਚਣ ਡਏ ਆ, ਬਟਰ ਵੇਚਣ ਡਏ ਆ, ਵੰਨ ਸਵੰਨੀ ਤਰ੍ਹਾਂ ਦੀਆਂ ਚੀਜ਼ਾਂ। ਆਹ ਮੀਟ ਵੇਚਣ ਡਏ ਆ, ਤੇ ਲਾਈਨ ਤੁਸੀਂ ਆਪੇ ਦੇਖ ਸਕਦੇ ਹੋ ਕਿੱਡੀ ਲੱਗੀ ਆ। ਇਹਦੇ 'ਚ ਵੀ ਤੁਸੀਂ ਦੇਖ ਸਕਦੇ ਆ ਕਿ ਆਹ ਛੱਜਾ ਸ਼ਹਿਦ ਦੇ ਨਾਲ ਹੀ ਸਾਢੇ ਸੱਤ ਸੌ ਦਾ ਇੰਡੀਆ ਦੇ ਹਿਸਾਬ ਨਾਲ, ਸਾਢੇ ਸੱਤ ਯੂਰੋ ਦਾ, ਵੰਨ ਸਵੰਨੀ ਤਰ੍ਹਾਂ ਦਾ ਸ਼ਹਿਦ, ਖਾਣ ਪੀਣ ਵਾਲੀਆਂ ਚੀਜ਼ਾਂ, ਤੇ ਆਹ ਮਸਾਲੇ ਹੋ ਗਏ, ਤੇ ਕਈ ਤਰ੍ਹਾਂ ਦੇ ਜਿੱਦਾਂ ਹੈ ਨਾ ਆਹ ਬੀ ਬੂ ਜਿਹੇ ਆ, ਮਸਾਲੇ ਮਸੂਲੇ ਜਿਹੇ ਪਏ, ਸੌਂਫ। ਆਹ ਮਿੱਠੇ ਵਾਲਾ ਟਰੱਕ ਆ ਗਿਆ। ਸਾਰੇ ਪਾਸੇ ਜਿੱਦਾਂ ਨਾ ਕੁਛ ਨਾ ਕੁਛ ਨਵੀਂ ਤੋਂ ਨਵੀਂ ਚੀਜ਼। ਆਹ ਬ੍ਰੈਡ ਵੇਚਣ ਡਏ ਆ, ਤੇ ਆਹ ਜਿੱਦਾਂ ਕਬਰਾਂ ਦੇ ਉੱਤੇ ਰੱਖਣ ਨੂੰ ਇੱਦਾਂ ਦੇ ਫੁੱਲ ਫਲ ਹੁੰਦੇ ਆ, ਲੋਕੀ ਘਰਾਂ 'ਚ ਵੀ ਰੱਖਦੇ ਆ, ਪਰ ਜਿੱਦਾਂ ਜ਼ਿਆਦਾਤਰ ਜਿੱਦਾਂ ਨਾ ਸ਼ਰਧਾਂਜਲੀ ਜਿਹੀ ਹੈ ਨਾ ਦਿੰਦੇ ਆ। ਹੁਣ ਕ੍ਰਿਸਮਸ ਆਉਣ ਵਾਲੀ ਆ ਤੇ ਕਬਰਾਂ 'ਤੇ ਰੱਖਦੇ ਲੋਕ ਖੜ ਕੇ ਨਾ। ਉੱਧਰ ਕਿੱਡੀ ਲਾਈਨ ਲੱਗੀ ਆ ਤੇ ਇੱਧਰ ਕੋਈ ਵੀ ਨਹੀਂ ਹੈਗਾ, ਖਾਲੀ ਆ।
ਇਸ ਬੰਨੇ ਆ ਗਈ ਜੀ ਸਬਜ਼ੀ। ਸਬਜ਼ੀ ਮੰਡੀ ਤੁਹਾਨੂੰ ਕਿਹਾ ਸੀ ਵੀ ਤੁਹਾਨੂੰ ਵਿਖਾਲਣੀ ਆ, ਜਰਮਨ ਦੀ ਸਬਜ਼ੀ ਮੰਡੀ ਵਿਖਾਲਦੇ ਤੁਹਾਨੂੰ, ਅੱਗੇ ਵੀ ਇੱਕ ਵੀਡੀਓ 'ਚ ਵਿਖਾ ਲਈ ਉੱਦਾਂ। ਆਹ ਵੇਖੋ ਫਲੀਆਂ ਕਿੱਦਾਂ ਪੱਕੀਆਂ ਪਈਆਂ। ਆਹ ਛੋਟੇ ਸ਼ਲਗਮ ਆ ਗਏ, ਹਜ਼ਾਰ ਰੁਪਈਏ ਕਿੱਲੋ ਜੇ ਆ। ਪੇਠਾ ਖੁੱਲ੍ਹਾ ਵੀ ਵੇਚਣ ਡੇ ਹੈ, ਖੋਲ੍ਹ ਕੇ ਵੀ ਵੇਚਣ ਡਿਆ। ਕਿਹੜੀ ਚੀਜ਼ ਦੀ ਘਾਟ ਆ, ਭਰਿਆ ਪਿਆ ਵੇਖ, ਭਾਵੇਂ ਹਰਿਆ ਲੈਣਾ ਕਿ ਧਨੀਆ ਲੈਣਾ। ਵੇਖੋ ਧਨੀਆ ਕਿੱਦਾਂ ਤਾਜ਼ਾ ਐ ਗੁੱਛੀਆਂ। ਇੱਥੇ ਵੇਖੋ ਹਾਂ, ਤੁਹਾਨੂੰ ਕੋਈ ਆਪਣਾ ਬੰਦਾ ਦਿਖਦਾ? ਗੋਰੇ ਹੀ ਆ ਸਾਰੇ ਜਿਹੜੇ ਲੈਣ ਡੇ ਆ ਚੀਜ਼ਾਂ। ਆਪਾਂ ਆਖ ਦਿੰਦੇ ਵੀ ਪਤਾ ਨਹੀਂ ਗੋਰੇ ਹਰੇ ਇਕੱਲਾ ਮੀਟ ਹੀ ਖਾਈ ਤੁਰੀ ਜਾਂਦੇ ਆ। ਆਹ ਮੂਲੀਆਂ ਵੇਖ, ਹੈ ਤੇਰਾ ਭਲਾ ਜੇ, ਆਹ ਕਿੱਡੀਆਂ ਕਿੱਡੀਆਂ ਮੂਲੀਆਂ, ਦੋ ਰੁਪਈਆਂ ਦਾ ਪੀਸ, ਦੋ ਸੌ ਦੀ ਇੱਕ। ਵੇਖਣ ਵਾਲੇ ਜਿੱਦਾਂ ਸਾਰੇ ਜਿੱਦਾਂ ਇੰਡੀਆ ਤੋਂ ਆ ਜ਼ਿਆਦਾਤਰ, ਤੇ ਇਸ ਕਰਕੇ ਆਪਾਂ ਰੇਟ ਇੰਡੀਆ ਵਾਲਾ ਨਾਲ ਹੀ ਲਾ ਦਿੱਤਾ। ਆਹ ਤਾਜ਼ੇ ਗੰਢੇ ਜਿੱਦਾਂ, ਆਹ ਫਲੀਆਂ ਗਾਜਰਾਂ ਹੀ ਪਤਾ ਨਹੀਂ ਕਿੰਨੀ ਕੁ ਤਰ੍ਹਾਂ ਦੀਆਂ। ਇੱਕ ਗਾਜਰਾਂ ਆ ਗਈਆਂ, ਆਹ ਕਾਲੀਆਂ ਜਿਹੀਆਂ, ਇਹ ਵੀ ਪਤਾ ਨਹੀਂ ਕੀ ਹੁਣ, ਮੈਨੂੰ ਤਾਂ ਪਤਾ ਨਹੀਂ। ਆਹ ਵੇਖ ਇੱਕ ਆਹ ਗਾਜਰਾਂ ਦਾ ਰੰਗ ਆਹ ਆ ਗਿਆ। ਇੱਧਰ ਫਰੂਟ ਮਿਲ ਡਿਆ ਤੇ ਇੱਧਰ ਆ ਬੇਕਰੀ ਵਾਲਾ ਸਮਾਨ ਆ। ਉੱਧਰ ਬੇਕਰੀ ਵਾਲਾ ਟਰੱਕ ਲੱਗਾ, ਲੈਣਾ ਚੈੱਕ ਕਰੋ ਤੁਸੀਂ। ਆਹ ਤਾਜ਼ਾ ਫਰੂਟ ਆ ਗਿਆ ਇੱਧਰ। ਆਹ ਕਿੱਡਾ ਕਿੱਡਾ ਅੰਗੂਰ ਆ। ਇਹ ਕਿੱਡੀ ਰੌਣਕ ਕਿੱਡੀ ਲੱਗੀ ਵੇਖੋ। ਆ ਇੱਧਰ ਵੀ ਫਲ ਫਰੂਟ ਪਿਆ ਸਾਰਾ। ਇਹ ਕੁਦਰਤੀ ਕਿਤੇ ਵਾਹਵਾ ਦਿਨਾਂ ਬਾਅਦ ਵੇਖਿਆ। ਤੁਹਾਨੂੰ ਮੈਂ ਦਿਖਾਉਣਾ, ਤੁਸੀਂ ਵੇਖਿਓ ਕਿ ਉਹ ਪਰੇ ਮਾਲ ਹੀ ਜਿੱਧਰੋਂ ਆਪਾਂ ਆਏ ਹਨਾ, ਤੇ ਉਹ ਸਾਈਡ ਨੁੱਕਰ ਤੇ ਹੀ ਪ੍ਰੀ ਮਾਰਕ। ਤੇ ਆਹ ਦੇਖੋ ਕਿ ਆਹ ਜਿੱਦਾਂ ਨਾ ਸੈਂਟਰ ਆ, ਮੇਨ ਸੈਂਟਰ ਆ, ਤਾਂ ਤੁਸੀਂ ਦੇਖ ਸਕਦੇ ਆ ਕਿ ਉਹ ਪਰੇ ਜਿੱਦਾਂ ਆਹ ਸਾਈਕਲਾਂ ਦੇ ਪਿਛਲੀ ਸਾਈਡ ਆ ਦੇਖੋ ਗੱਡੀਆਂ, ਇਹ ਰੋਡ ਵਗਣ ਡਿਆ। ਤੇ ਵੇਖੋ ਰੌਣਕ ਵੇਖੋ ਤੁਸੀਂ ਸਬਜ਼ੀ ਮੰਡੀ 'ਚ। ਇੱਧਰ ਆ ਮਿੱਠਾ ਕਿਸ ਤਰ੍ਹਾਂ ਦਾ, ਆਹ ਦੇਖੋ ਕਿੱਡੇ ਕਿੱਡੇ, ਵੇਖਣ ਨੂੰ ਹੀ ਬਹੁਤ ਸਵਾਦ ਲੱਗਣ ਡਏ ਆ। ਤੇ ਇਹ ਹੀ ਜੀ ਮਾਰਕੀਟ ਜਰਮਨ ਦੀ ਸਬਜ਼ੀ ਮੰਡੀ, ਸਬਜ਼ੀ ਮੰਡੀ ਕਹਿ ਲਓ, ਕੋਈ ਮਾਰਕੀਟ ਕਹਿ ਲਓ, ਕੁਛ ਵੀ ਹੈ ਨਾ। ਤੇ ਸਹੀ ਸਹੀ ਨਿਕਲਦੇ ਆ ਮਾਰਕੀਟ ਦੇ ਵਿੱਚੋਂ। ਆਹ ਵੇਖੋ ਇੱਕ ਪਾਸੇ ਮਾਰਕੀਟ ਆ ਤੇ ਦੂਜੇ ਪਾਸੇ ਆ ਤੁਸੀਂ ਦੇਖ ਸਕਦੇ ਆ ਕਿ ਰੈਸਟੋਰੈਂਟ ਆ। ਆਹ ਵੇਖੋ ਵੀ ਕਿੱਦਾਂ ਦੁਨੀਆ ਲੈਣ ਡਈ ਚੀਜ਼ਾਂ ਹਨਾ। ਹਾਂ, ਘਰਾਂ ਘੁਰਾਂ 'ਚ ਵੀ ਰੱਖਦੇ ਕ੍ਰਿਸਮਸ ਦੇ ਟਾਈਮ ਨਾ ਜਿੱਦਾਂ ਇੱਦਾਂ ਦੀਆਂ ਚੀਜ਼ਾਂ। ਉੱਧਰ ਹੀ ਜਿੱਦਾਂ ਤੁਹਾਨੂੰ ਮੈਂ ਦਿਖਾਇਆ, ਆਹ ਦੇਖੋ ਆਹ ਸਾਈਕਲ ਵਾਸਤੇ ਆ ਜਿੱਦਾਂ ਪ੍ਰੋਪਰ ਵੇ, ਆਹ ਤੁਰ ਕੇ ਆਹ ਪਰੇ ਰੋਡ ਚੱਲਣ ਡਈ ਆ ਤੇ ਨਾਲ ਹੀ ਪਰਲੀ ਸਾਈਡ ਆ ਤੁਹਾਨੂੰ ਦਿਖਾਉਣਾ। ਆਹ ਦੇਖੋ ਟਰੈਮਾਂ ਚੱਲਣ ਡੀਆਂ। ਮੇਰਾ ਇਰਾਦਾ ਬਣ ਡਿਆ ਕਿ ਮੈਂ ਨਾ ਤੁਹਾਨੂੰ ਟਰੈਮ ਤੇ ਚੜ੍ਹ ਕੇ ਵੀ ਵਿਖਾਣਾ ਇਸੇ ਵਲੌਗ ਦੇ ਵਿੱਚ ਨਾ। ਆਪਾਂ ਇੱਕ ਸਟਾਪ ਜਾਂਦੇ ਆ ਟਰੈਮ ਦੇ ਉੱਤੇ ਤੇ ਫਿਰ ਆਪਾਂ ਜਾਂਦੇ ਪਿੰਡ ਨੂੰ। ਦੇਖਦੇ ਹਾਂ ਜੇ ਭੱਜ ਕੇ ਚੜ੍ਹਿਆ ਗਿਆ ਟਰੈਮ ਤੇ, ਤੇ ਫਿਰ ਚੜ੍ਹਦੇ ਹਾਂ ਟਰੈਮ ਤੇ।
ਚੜ੍ਹ ਗਈ, ਮਿਲ ਗਈ ਆ। ਇਹ ਜਿੱਦਾਂ ਟਰੈਮ, ਇਹ ਮੈਂ ਇੱਕ ਸਟਾਪ ਸਪੈਸ਼ਲ ਤੁਹਾਨੂੰ ਵਿਖਾਲਦੀ ਹੈ ਵਲੌਗ ਦੇ ਵਿੱਚ ਕਿ ਟਰੈਮ ਕਿੱਦਾਂ ਦੀ ਆ। ਕਾਫੀ ਲੰਬੀ ਜਿੱਦਾਂ ਉੱਥੋਂ ਮੈਂ ਚੜ੍ਹ ਕੇ ਆਇਆ ਤੇ ਇੱਕ ਹੀ ਸਟਾਪ ਸੀ ਜਿੱਦਾਂ ਟਰੈਮ ਦੇ ਵਿੱਚ। ਤੇ ਹੁਣ ਆਪਣਾ ਆ ਜਾਣਾ ਸਟੇਸ਼ਨ, ਸਟੇਸ਼ਨ ਤੇ ਜਿੱਦਾਂ ਇਹਨੇ ਖਲੋ ਜਾਣਾ ਤਾਂ ਉੱਥੇ ਉਤਰਦੇ ਆ ਤਾਂ ਉੱਥੋਂ ਚੱਲਦੇ ਪਿੰਡ ਵਾਲੀ ਫੜਦੇ ਆ ਟ੍ਰੇਨ। ਉਹ ਬਰਾਬਰ ਤੇ ਇੱਕ ਹੋਰ ਚੱਲਣ ਡਈ ਆ, ਇੱਕ ਉਹ ਲੰਘ ਗਈ। ਟਰੈਮ ਚੋਂ ਆਪਾਂ ਇਹ ਨਿਕਲ ਇੱਦਾਂ ਹੀ ਇੱਥੇ ਸ਼ਹਿਰ ਤੋਂ ਭੱਜ ਦੌੜ ਜਿੱਦਾਂ ਆਪਣੇ ਵੀ ਹੈ ਨਾ, ਚਲੋ ਇੱਥੇ ਇੰਨੀ ਵਸੋਂ ਨਹੀਂ ਹੈਗੀ ਤੇ ਮਹਿਸੂਸ ਨਹੀਂ ਹੁੰਦਾ ਵੀ ਜਿੱਦਾਂ ਇੰਡੀਆ ਕਿੰਨੀ, ਜਿੱਦਾਂ ਦਿੱਲੀ ਦੁੱਲੀ ਹੈ ਨਾ, ਕਿੰਨੀ ਭੱਜ ਦੌੜ, ਅੰਮ੍ਰਿਤਸਰ ਹੀ ਨਹੀਂ ਮਾਣ। ਤੇ ਇੱਥੋਂ ਜਿੱਦਾਂ ਹੁਣ ਆਪਾਂ ਜਾਣਾ ਥੱਲੇ ਅੰਡਰਗਰਾਊਂਡ, ਆਪਾਂ ਕਹਿ ਹੀ ਦਿੰਦੇ ਇੰਡੀਆ ਇੱਦਾਂ ਇੰਡੀਆ ਉੱਦਾਂ ਦਾ। ਜਰਮਨ 'ਚ ਜਿੱਦਾਂ ਇਹਨੂੰ ਸਾਲ ਤੋਂ ਵੱਧ ਹੋ ਗਿਆ, ਪਹਿਲਾਂ ਇੱਕ ਖਰਾਬ ਸੀ ਤੇ ਆ ਹੁਣ ਦੋ ਤਿੰਨ ਮਹੀਨੇ ਹੋ ਗਏ ਆ, ਦੂਸਰੀ ਵੀ ਖਰਾਬ ਹੋ ਗਈ ਆ। ਤੇ ਜਿੱਦਾਂ ਨਾ ਪੌੜੀਆਂ ਰਾਹੀਂ ਜਿੱਦਾਂ ਜਾਣਾ ਆਉਣਾ ਪੈਂਦਾ। ਉਹ ਤਾਂ ਕੋਈ ਨਹੀਂ, ਜਿੱਦਾਂ ਪੌੜੀਆਂ ਚੜ੍ਹਨੀਆਂ ਚਾਹੀਦੀਆਂ, ਉਤਰਨੀਆਂ ਚਾਹੀਦੀਆਂ, ਪਰ ਜਿੱਦਾਂ ਥੋੜ੍ਹਾ ਕੋਈ ਬਜ਼ੁਰਗ ਆ ਉਹਨੂੰ ਫਿਰ ਥੋੜ੍ਹੀ ਜਿਹੀ ਤੰਗੀ ਹੁੰਦੀ ਆ। ਹਾਲਾਂਕਿ ਉਹਦੇ ਵਾਸਤੇ ਜਿੱਦਾਂ ਲਿਫਟ ਵੀ ਆ। ਦੇਖਦੇ ਹਾਂ ਇੱਥੋਂ ਹੁਣ ਆਪਣੀ ਆਉਣੀ ਟ੍ਰੇਨ ਤੇ ਪਿੰਡ ਨੂੰ ਚੱਲਦੇ ਹਾਂ। ਇਸ ਬੰਨੇ ਨਾਲ ਹੀ ਜਿੱਦਾਂ ਆਹ ਸਟੇਸ਼ਨ ਦਾ ਨਾਂ ਲਿਖਿਆ ਤੇ ਆਹ ਜਿੱਦਾਂ ਨਾ ਇੱਥੇ ਏ ਟੀ ਐਮ ਲੱਗਾ। ਤੁਹਾਡੇ ਕੋਲ ਕਿਸੇ ਵੀ ਕੰਟਰੀ ਦਾ ਕੋਈ ਵੀ ਕਾਰਡ ਆ, ਆਲਮੋਸਟ ਸਾਰੇ ਇੱਥੇ ਕੰਮ ਕਰਦੇ ਆ। ਇੱਥੋਂ ਤੁਸੀਂ ਪੈਸੇ ਕਢਾ ਸਕਦੇ ਆ ਜੇ ਤੁਹਾਨੂੰ ਐਮਰਜੈਂਸੀ ਹੋਵੇ, ਪਰ ਤੁਹਾਨੂੰ ਕਢਾਉਣੇ ਨਹੀਂ ਚਾਹੀਦੇ। ਮੈਨੂੰ ਅਜੇ ਵੀ ਯਾਦ ਆ ਕਿ ਇੱਕ ਵਾਰ ਮੈਨੂੰ ਨਾ ਜਿੱਦਾਂ ਦਸ ਕੁ ਵੀਹ ਯੂਰੋ ਦੀ ਸ਼ਾਇਦ ਲੋੜ ਸੀ, ਤਾਂ ਮੈਂ ਇੱਥੋਂ ਟਰਾਈ ਕੀਤੀ ਕਢਾਉਣ ਦੀ, ਤੇ ਉਹਦੇ 'ਤੇ ਜਿੱਦਾਂ ਦਸ ਯੂਰੋ ਮੈਨੂੰ ਉਹਨਾਂ ਨੇ ਚਾਰਜਸ ਲਾ ਤੇ, ਤੇ ਉਹਨੇ ਕਿ ਮੈਨੂੰ ਪੈਸੇ ਚਾਹੀਦੇ ਸੀ ਤੇ ਉਹਨੇ ਉਹਦੇ 'ਤੇ ਚਾਰਜਸ ਲੱਗ ਗਏ। ਤੇ ਬੈਟਰ ਇਹ ਆ ਜਿੰਨਾ ਚਿਰ ਤੁਹਾਨੂੰ ਜ਼ਿਆਦਾ ਐਮਰਜੈਂਸੀ ਨਹੀਂ ਹੈ ਇੱਥੋਂ ਪੈਸੇ ਨਾ ਕਢਾਓ। ਆ ਪੂਰੀ ਟ੍ਰੇਨ 'ਤੇ ਗ੍ਰੈਫਿਟੀ ਕੀਤੀ, ਪੂਰੀ ਟ੍ਰੇਨ ਦਾ ਸੱਤਿਆਨਾਸ਼ ਮਾਰਿਆ, ਕੋਈ ਸ਼ੀਸ਼ਾ ਕੁਛ ਨਹੀਂ ਦਿਖਦਾ। ਤੇ ਆਹ ਆ ਗਈ ਆਪਣੀ, ਫਾਈਨਲੀ ਆ ਗਈ ਆ ਟ੍ਰੇਨ। ਭੀੜ ਭੜੱਕਾ ਬਹੁਤ ਹੀ ਜ਼ਿਆਦਾ, ਵੇਖੋਗੇ ਤੇ ਸੀਟ ਮਿਲ ਜੇ ਤੇ ਫੁੱਲ ਬੜਾ ਫੁੱਲ ਹੀ ਆ ਕੰਮ ਸਾਰੇ ਪਾਸੇ। ਜਿਹੜੀਆਂ ਨਿਕਲਣ ਵੀ ਵਾਹਵਾ ਡਈ ਆ ਤੇ ਚੜ੍ਹਨ ਵਾਲੇ ਵੀ ਬਹੁਤ ਜ਼ਿਆਦੇ ਆ। ਇਹ ਆ ਗਿਆ ਜੀ ਪਿੰਡ ਆਪਣਾ। ਉਹ ਸਤਵੰਤ ਸਿੰਘ ਮਹਾਰਾਜ ਜੀ, ਆ ਸਤਵੰਤ ਸਿੰਘ ਟੱਕਰ ਗਿਆ।
ਸਤਿ ਸ਼੍ਰੀ ਅਕਾਲ ਵੀਰ ਜੀ।
ਕਹਿੰਦਾ ਮਹਾਰਾਜ ਇਹ ਕਿਹਾ ਵਾ ਸਤਵੰਤ ਸਿੰਘ, ਉਹਨੇ ਦਾੜੀ ਦੂੜੀ ਬੜੀ ਰੱਖੀ ਆ ਤੇ ਨਹੀਂ ਚਾਹੀਦੀ ਆ।
ਬਹੁਤ ਵਧੀਆ, ਹਾਂਜੀ ਵਧੀਆ। ਰੱਖ ਲਈ ਵੀਰ ਦਾੜੀ ਹੁਣ ਹਨਾ, ਮੈਂ ਥੋੜੀ ਥੋੜੀ ਰੱਖੀ ਹੈ, ਸਹੀ ਹੈ ਨਾ।
ਕੱਕੇ ਕੱਕੇ ਹੋ ਗਏ ਹੈ, ਕੱਕੇ ਕੱਕੇ।
ਹਾਂ, ਕੱਕੇ ਪੂਰੇ ਜਿਹੇ ਹੋ ਗਏ ਤੇ।
ਹੋਰ ਕੰਮ ਤੇ ਫਿਰ?
ਹੋਰ ਸੁਣਾਓ, ਠੀਕ ਠਾਕ ਘਰੇ? ਹਾਂ, ਬਸ ਕੰਮ ਦੀ ਤਿਆਰੀ, ਟ੍ਰੇਨ ਲੇਟ ਹੋ ਗਈ।
ਅੱਛਾ, ਇਹ ਇਹੋ ਹੀ ਜੱਬ ਰਹਿੰਦਾ, ਕਦੇ ਆ ਗਈ ਕਦੇ ਲੇਟ ਹੋ ਗਈ।
ਹੂੰ, ਉਹ ਇੱਕ ਨੇ ਟ੍ਰੇਨਾਂ ਖਰਾਬ ਕਰਦੀਆਂ।
ਬੂਹਾ ਖੋਲਤਾ ਆਪਦਾ।
ਜਾਣ ਵਾਸਤੇ ਕਰਤਾ ਉਹਨਾਂ ਨੇ।
ਹੂੰ, ਪਤਾ ਨਹੀਂ ਕਦੋਂ ਆਉਣ ਵਾਲੀ ਹੋਣੀ ਆ ਹਨਾ, ਆਉਂਦੀ ਆ, ਆਉਂਦੀ ਆ।
ਹਾਂਜੀ। ਹਾਂ, ਉਹਨਾਂ ਦੀ ਬੱਸ ਹੁਣ
ਕਿੱਦਾਂ ਫਿਰ ਪਾ ਦਈਏ ਤੇਰੀ ਵੀਡੀਓ ਵਿੱਚ?
ਕੋਈ ਨਹੀਂ, ਪਾ ਦੋ ਵੀ। ਹਾਂਜੀ।
ਹੋਰ ਵਧੀਆ ਸਭ ਸੁੱਖ ਸਾਂਦ ਦਾ?
ਬਸ ਵਧੀਆ।
ਪਿੰਡ ਕਿੱਦਾਂ?
ਹਾਂਜੀ ਹਾਂ, ਸਭ ਵਧੀਆ, ਠੀਕ ਠਾਕ ਪਿੰਡ ਵੀ।
ਸ਼ੁਕਰ।
ਹਾਂਜੀ।
ਹੋਰ ਵੇਖ ਲੈ ਸਬੱਬ ਵੇਖ ਲਓ ਵੀ ਉੱਥੇ ਵੀ ਇੰਡੀਆ ਇਕੱਠੇ ਪੜ੍ਹਦੇ ਰਹੇ ਆ ਤੇ ਇੱਥੇ ਵੀ ਲਾਗੇ ਲਾਗੇ ਇੱਕੋ ਪਿੰਡ ਹੈ, ਇੱਕੋ ਪਿੰਡ, ਇੱਕੋ ਪਿੰਡ।
ਬਸ ਲਾਗੋ ਲਾਗ ਆ ਕੇ।
ਚਲੋ ਮਿਲਦੇ ਆ ਫਿਰ। ਹੈਂ, ਮੈਂ ਕਿਹਾ ਬ- ਬਾਅਦ ਚੋਂ ਫ- ਥੱਲੇ ਨਾ ਸੁੱਟ ਦੇਣ ਫਾੜ ਕੇ ਜੇ।
ਹਾਂ, ਠੀਕ ਵੀਰ। ਉਹ ਨਾ ਹਾਂ, ਫੇਰ ਫਾਟਕ ਬੰਦ ਕਰਦਾ ਫੇਰ ਉਹ ਟ੍ਰੇਨ ਦੂਜੀ ਦਾ।
ਓਕੇ। ਸਾਡੇ ਪਿੰਡ ਨੂੰ ਨਾ ਜਿੱਦਾਂ ਦੋ ਸਟੇਸ਼ਨ ਲੱਗਦੇ ਆ, ਤੇ ਇਹ ਜਿੱਦਾਂ ਆਈਲੈਂਡਬੁਰਗ ਓਸਟ ਜਿੱਦਾਂ ਕਹਿ ਦਿੰਦੇ ਇਹਨੂੰ, ਆਈਲੈਂਡਬੁਰਗ ਈਸਟ ਆ। ਇੱਥੋਂ ਜਿੱਦਾਂ ਆਹ ਲਿਖਿਆ ਵੀ ਹੋਣਾ ਇੱਧਰ, ਆਹ ਪਰੇ ਲਿਖਿਆ ਪਰ ਪਤਾ ਨਹੀਂ ਹੁਣ ਇੱਥੋਂ ਦਿਖਦਾ ਕਿ ਨਹੀਂ ਦਿਖਦਾ। ਤੇ ਇੱਦਾਂ ਦਾ ਹੀ ਹੈ ਜਿੱਦਾਂ ਹਨਾ, ਕੋਈ ਬਿਲਡਿੰਗ ਬੁਲਡਿੰਗ ਐਡੀ ਹੈ ਨਹੀਂ ਇੱਥੇ। ਆਹ ਤੁਹਾਨੂੰ ਮੈਂ ਦਿਖਾਉਣਾ, ਆਹ ਨਾ ਫਿਰ ਨਵੀਂ ਲਾਈ ਆ, ਆਹ ਹਫ਼ਤਾ ਕੁ ਪਹਿਲਾਂ ਇੱਥੇ ਇਹਨਾਂ ਨੇ ਇਹਦੇ 'ਚ, ਕਿਉਂਕਿ ਇੱਥੋਂ ਨਾ ਲੋਕੀ ਟਿਕਟਾਂ ਲੈਂਦੇ ਆ, ਇੱਥੇ ਭਾਨ ਭੂਨ ਪੈਂਦਾ, ਇੱਥੇ ਥੱਲੇ ਨੋਟ ਪੈਂਦੇ ਆ। ਤੇ ਇਹਨਾਂ ਨੇ ਇਸੇ ਕਰਕੇ ਕੀਤਾ, ਪਹਿਲਾਂ ਇੱਥੇ ਵੀਹਾਂ ਦਾ ਵੀ ਨੋਟ ਪੈ ਜਾਂਦਾ ਸੀ, ਇਹਨਾਂ ਦਸਾਂ ਤੱਕ ਦਾ ਕੀਤਾ ਕਿ ਜ਼ਿਆਦਾ ਪੈਸੇ ਨਾ ਇਕੱਠੇ ਹੋਣ। ਤਾਂ ਕਿਸੇ ਨੇ ਇਹਦੇ 'ਚ ਜਿੱਦਾਂ ਬਲਾਸਟ ਕੀਤਾ, ਇਹਨੂੰ ਉਡਾ ਡੂ ਕੇ ਆਹ ਪੂਰੀ ਜਿੱਦਾਂ ਹੁਣ ਫੇਰ ਨਵੀਂ ਲਾਈ ਆ। ਤੇ ਇਹ ਕੋਈ ਨਵਾਂ ਚਾਂਸ ਨਹੀਂ ਆ, ਇਹ ਕਈ ਵਾਰ ਇਹਨਾਂ ਨੇ ਜਿੱਦਾਂ ਨਾ ਇੱਥੇ ਚੋਰ ਚਾਰ ਆ ਜਿਹੜੇ, ਇਹਨੂੰ ਜਿੱਦਾਂ ਬਲਾਸਟ ਕਰਕੇ ਤੇ ਇਹ 'ਚੋਂ ਪੈਸੇ ਪੂਸੇ ਕੱਢ ਕੇ ਖੜਦੇ ਆ। ਉਹ ਸ਼ਹਿਰ 'ਚ ਦੂਸਰੇ ਪਾਸੇ ਇੱਕ ਹੋਰ ਵਾ ਜਿੱਦਾਂ ਪਿੰਡ 'ਚ ਸਟੇਸ਼ਨ, ਤੇ ਉੱਥੇ ਵੀ ਇਹੀ ਹਾਲ ਆ। ਤੇ ਇਹ ਸੀ ਜੀ ਸਾਡਾ ਅੱਜ ਦਾ ਵਲੌਗ। ਜੇ ਤੁਹਾਨੂੰ ਵਧੀਆ ਲੱਗਿਆ ਤੇ ਇਹਨੂੰ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰ ਲਿਓ ਚੈਨਲ ਨੂੰ, ਤੇ ਮਿਲਦੇ ਹਾਂ ਕਿਸੇ ਹੋਰ ਨਵੀਂ ਵਲੌਗ ਦੇ ਵਿੱਚ। ਓਕੇ ਜੀ, ਸਤਿ ਸ਼੍ਰੀ ਅਕਾਲ।